Ishaan Agarwal ਜੋ ਕਿ ਮਾਹਰ doctor ਨੇ, I mean to say MD doctor ਨੇ, ਇਹ ਬੜੇ ਹੀ ਅੱਛੇ ਤਰੀਕੇ ਨਾਲ ਆਪਣੇ ਮਰੀਜ਼ਾਂ ਦੀ ਗੱਲ ਸੁਣਦੇ ਆ, ਉਹਨਾਂ ਦੀ ਦਿੱਕਤ ਪਰੇਸ਼ਾਨੀ ਸੁਣਦੇ ਆ ਤੇ ਲੇਟੈਸਟ ਜਿਹੜਾ ਇਲਾਜ ਆ ਉਹਦੇ ਬਾਰੇ ਐਡਵਾਈਸ ਕਰਦੇ ਆ। ਤੇ ਨਾਲ ਦੀ ਨਾਲ ਚੰਗੀ ਗੱਲ ਇਹ ਵੀ ਆ ਕਿ ਜਿਹੜੇ ਪੁਰਾਣੇ ਨੁਸਖੇ ਆ ਉਹਨਾਂ ਦਾ ਵੀ ਇਹ ਰੈਫਰੈਂਸ ਲੈ ਲੈਂਦੇ ਆ ਤਾਂ ਜੋ ਜਿਹੜਾ ਪੇਸ਼ੈਂਟ ਹੈ ਉਹਦੀ ਚੰਗੀ ਤਰ੍ਹਾਂ ਤਸੱਲੀ ਹੋ ਸਕੇ। ਕਹਿ ਸਕਦੇ ਆ ਕਿ ਹੁਣ ਤੁਹਾਨੂੰ ਜਲੰਧਰ, ਚੰਡੀਗੜ੍ਹ, ਫਗਵਾੜੇ ਅਪਾਇੰਟਮੈਂਟ ਲੈਣ ਦੀ ਲੋੜ ਨਹੀਂ, ਤੁਸੀਂ Dr Ishaan ਕੋ ਆ ਕੇ ਦਿਖਾ ਸਕਦੇ ਆ, ਕਹਿ ਸਕਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਵਾਰੀ ਆਪਾਂ ਦੱਸ ਵੀ ਦਈਏ ਤੁਸੀਂ ਡਿਗਰੀ ਕਿੱਥੋਂ ਕਰਕੇ ਆਏ ਜੀ?
ਮੈਂ MBBS ਕੀਤੀ ਹੈ ਪੂਨੇ ਦੇ ਵਿੱਚੋਂ, AFMC ਤੋਂ।
ਜੀ।
ਫਿਰ ਮੈਂ MD ਕੀਤੀ ਹੈ IMS ਸਮ ਭੁਵਨੇਸ਼ਵਰ ਤੋਂ ਤੇ ਮੈਂ 2 ਇਅਰਸ ਸੀਨੀਅਰ ਰੈਸੀਡੈਂਸੀ ਕੀਤੀ ਹੈ ਦਿੱਲੀ ਦੇ ਵਿੱਚ।
ਦਿੱਲੀ ਤੋਂ ਆਏ ਨੇ ਜੀ, ਤਾਂ ਦਿੱਲੀ ਤੋਂ doctor ਸਿੱਧਾ ਤੁਹਾਡੇ ਲਈ ਆਇਆ। 16 ਸਾਲ ਦੀ ਉਮਰ ਵਿੱਚ ਉਹਨਾਂ ਦੇ ਐਕਨੇ ਹੋ ਗਿਆ, ਹੁਣ 22-23 ਸਾਲ ਦੀ ਉਮਰ ਹੋ ਗਈ ਆ, ਉਹਨਾਂ ਦੇ ਭਾਵ ਇਹ ਹੈ ਕਿ ਹੁਣ ਤੇ ਕ੍ਰੋਨਿਕ ਹੋ ਗਿਆ, ਠੀਕ ਹੋਣਾ ਹੀ ਨਹੀਂ।
ਹੂੰ ਹੂੰ
ਕਿ ਇਹੋ ਜਿਹੀ ਸਥਿਤੀ ਵਿੱਚ ਵੀ ਜਿਹੜਾ ਚਿਹਰਾ ਠੀਕ ਹੋ ਜਾਂਦਾ?
ਨਹੀਂ, ਬਿਲਕੁਲ। ਜਿਹੜੇ ਐਕਨੇ ਪੋਸਟ ਇਨਫਲੇਮੇਟਰੀ ਜਾਂ ਦਾਗ ਰਹਿ ਗਿਆ ਉਹਦਾ, ਜਾਂ ਫਿਰ ਉਹਦੇ ਜਿਹਨੂੰ ਆਪਾਂ ਕਹਿੰਦੇ skin ਅੰਦਰ ਦੱਬ ਜਾਂਦੀ ਹੈ, ਜਿਹੜੇ ਸਕਾਰ ਹੋ ਗਏ, ਠੀਕ ਹੈ ਨਾ, ਉਹਨਾਂ ਸਾਰਿਆਂ ਦਾ ਇਲਾਜ ਸਾਡੇ ਕੋਲ ਅਵੇਲੇਬਲ ਹੈ।
ਹੂੰ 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 ਜੀ।
ਸਟੈਥੋਸਕੋਪ ਹੁੰਦਾ ਹੈ ਜਿਹਨੂੰ ਆਪਾਂ ਡਰਮੋਸਕੋਪ ਕਹਿੰਦੇ ਹਾਂ।
ਓਕੇ। ਦਿਖਾ ਦਿਓ ਥੋੜ੍ਹਾ ਜਿਹਾ ਖੋਲ ਕੇ ਜੀ।
ਇਹਦੇ ਨਾਲ ਆਪਾਂ skin
ਅਬ ਮੇਰੇ ਤੇ ਕਰੇ ਲੋ, ਇੱਕ ਤਜਰਬਾ ਕਰ ਲੋ, ਹੈ ਤਾਂ ਨਹੀਂ ਕੋਈ ਹੈ, ਨਾਲੇ ਮੇਰਾ ਫ੍ਰੀ ਚ ਕੰਮ ਹੋ ਜਾਵੇ।
ਇਹਦੇ ਨਾਲ skin ਥੋੜੀ ਕਹਿ ਲਓ ਜ਼ੂਮ ਇਨ ਹੋ ਜਾਂਦੀ ਹੈ। ਜ਼ੂਮ ਇਨ ਕਰਕੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ skin ਦੀ ਲੇਅਰਸ ਦੇ ਵਿੱਚ ਕੀ ਪ੍ਰੋਬਲਮ ਹੋ ਰਹੀ ਹੈ।
ਮੇਰੀ ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਇੱਕ ਤਾਂ ਲੇਜ਼ਰ ਅਵੇਲੇਬਲ ਹੈ ਫॉर ਟ੍ਰਾਈਟੋਨ ਮਸ਼ੀਨ, ਜਿਹੜੀ ਇਨਮੋਡ ਅੱਜਕੱਲ ਨਵੀਂ ਲੇਟੈਸਟ FDA approved ਲੇਜ਼ਰ ਹੈ।
ਜੀ ਜੀ।
ਹੇਅਰ ਰਿਮੂਵਲ ਦੇ ਲਈ ਸਾਡੇ ਕੋਲ ਹੈ ਤੇ ਸਕਾਰਿੰਗ ਫੇਸ ਦੀ ਐਂਟੀ ਏਜਿੰਗ ਦੇ ਲਈ ਜਿਹੜੀ ਲੇਜ਼ਰ ਹੈ, ਉਹ ਸਾਡੇ ਕੋਲ ਅਵੇਲੇਬਲ ਹੈ। ਲਿਊਮੈਕਾ ਜਿਹੜੀ ਪਿਗਮੈਂਟੇਸ਼ਨ ਦੇ ਲਈ ਹੈ, ਉਹ ਸਾਡੇ ਕੋਲ ਅਵੇਲੇਬਲ ਹੈ। ਇੱਕ ਸਾਡੇ ਕੋਲ ਫ੍ਰੈਕਸ਼ਨਲ CO2 for face ਦੇ ਐਕਨੇ ਸਕਾਰਸ, ਨਹੀਂ ਤਾਂ ਸਟ੍ਰੈਚ ਮਾਰਕਸ ਦੇ ਲਈ ਸਾਡੇ ਕੋਲ ਅਵੇਲੇਬਲ ਹੈ। ਇੱਕ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼, ਜਿਹੜੇ ਯੌਨ ਸੰਬੰਧ ਨਾਲ ਰੋਗ ਹੁੰਦੇ ਆ, ਉਹ ਵੀ ਬਹੁਤ ਕਾਮਨ ਹੈ ਸਾਡੇ ਏਰੀਆ ਦੇ ਵਿੱਚ, ਜਿਵੇਂ ਸਿਫਲੀਜ਼ ਹੋ ਗਿਆ ਜਾਂ ਪ੍ਰਾਈਵੇਟ ਏਰੀਆ ਦੇ ਉੱਤੇ ਮੋਕੇ ਹੋ ਜਾਂਦੇ ਆ, ਵਾਟਸ ਕਹਿੰਦੇ ਆ ਜਿਹਨੂੰ, ਨਹੀਂ ਨਹੀਂ ਤਾਂ ਜਿਹੜਾ ਹਰਪੀਜ਼ ਹੁੰਦਾ, ਇਹ ਸਭ ਚੀਜ਼ਾਂ ਦਾ ਟਰੀਟਮੈਂਟ ਸਾਡੇ ਕੋਲ ਇੱਥੇ ਅਵੇਲੇਬਲ ਹੈ। ਜ਼ੈਂਥਲਿਸਮਾ ਜਿਹਦੇ ਵਿੱਚ ਅੱਖਾਂ ਦੀ ਸਾਈਡ ਤੇ ਕੋਲੇਸਟ੍ਰੋਲ ਦੇ ਡਿਪੋਜ਼ਿਟ ਹੁੰਦੇ ਆ, ਉਸ ਚੀਜ਼ ਨੂੰ ਰਿਮੂਵ ਕਰਨ ਦੇ ਲਈ ਵੀ ਸਾਡੇ ਹਸਪੀਟਲ ਦੇ ਵਿੱਚ ਤੁਸੀਂ ਆ ਕੇ ਕਰਾ ਸਕਦੇ ਹੋ। ਬਾਕੀ ਕੀਲੋਇਡਸ ਹੋ ਗਿਆ, ਨਹੀਂ ਤਾਂ ਵਾਟਸ ਦੇ ਰਿਮੂਵਲ ਦੇ ਲਈ ਵੀ ਸਾਡੇ ਕੋਲ ਅਵੇਲੇਬਲ ਹੈ ਸਭ ਪ੍ਰੋਸੀਜਰ।
ਦਾਗ ਧੱਬੇ ਛਾਈਆਂ ਤੰਗ ਨੇ, ਦਾਗ ਧੱਬੇ ਛਾਈਆਂ, ਪਰੇਸ਼ਾਨ ਨੇ ਸਾਡੀਆਂ ਭਰਜਾਈਆਂ, ਕਰੋ ਜੀ ਇਲਾਜ।
ਹਾਂਜੀ, ਜਿਹੜੀ ਫੇਸ ਤੇ ਨਹੀਂ, ਉਹਦੇ ਲਈ ਵੀ ਜਿਹੜੀ ਸਾਈਡ ਸਾਈਡਸ ਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ, ਉਸ ਚੀਜ਼ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ।
ਹਾਂ, ਇਹ ਨੋਹਾਂ ਦਾ ਇਲਾਜ, ਮਤਲਬ ਜਿਹੜੀਆਂ ਨਵੀਆਂ ਨਵੀਆਂ ਦੁਲਹਨ ਆਉਂਦੀਆਂ ਉਹਨਾਂ ਦਾ ਇਲਾਜ ਵੀ ਕੋਈ ਕਰਦੇ ਆ?
ਨਹੀਂ, ਨੋਹਾਂ ਦੇ ਵਿੱਚ, ਹਾਂ,
ਅੱਛਾ, ਆ ਨੋ, ਓਕੇ, ਮੈਂ ਕਿਹਾ ਸੱਸ ਨੋਹ ਦੀ ਗੱਲ ਕਰਦੇ ਆ, ਨੋਹਾਂ ਦਾ ਇਲਾਜ ਠੀਕ ਹੈ।
ਨਹੀਂ, ਨੋਹਾਂ ਦਾ ਇਲਾਜ, ਨੋਹਾਂ ਦੇ ਵਿੱਚ ਕੋਈ ਫੰਗਸ ਹੈ ਜਾਂ ਕੋਈ ਵਾਇਰਲ ਵਾਟ ਹੈ ਜਾਂ ਨਹੁੰ ਜਿਵੇਂ ਟੁੱਟਦੇ ਜ਼ਿਆਦਾ ਹੈ, ਉਸ ਚੀਜ਼ ਦਾ ਇਲਾਜ ਕੋਈ ਵੀ ਕਰਵਾ ਸਕਦਾ।
ਹੂੰ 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 ਚਿੱਟੇ ਕਈਆਂ ਦੇ ਜ਼ਿਆਦਾ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਆ।
ਹਾਂਜੀ, ਕੋਈ ਵਿਟਾਮਿਨ ਡੈਫੀਸ਼ੀਐਂਸੀ ਕਰਕੇ ਵੀ ਜੇ ਹੁੰਦੀ ਹੈ ਤਾਂ ਤੁਸੀਂ ਆ ਕੇ ਦਿਖਾ ਸਕਦੇ ਹੋ।
ਬਹੁਤ ਗੰਭੀਰ ਬਿਮਾਰੀਆਂ ਹੈ, ਇੱਕ ਕੋਹੜ ਦੀ ਬਿਮਾਰੀ, ਇੱਕ ਫਲਵੈਰੀ ਦੀ ਬਿਮਾਰੀ।
ਹਾਂਜੀ ਹਾਂਜੀ
ਉਹ ਜਿਹੜੇ ਪੀੜਤ ਹੁੰਦੇ ਆ, ਉਹ ਮਤਲਬ ਆਲੇ ਦੁਆਲੇ ਨਾ ਉਹਨਾਂ ਥੋੜ੍ਹੀ ਮਾਨਸਿਕ ਦਿੱਕਤ ਵੀ ਆਉਂਦੀ, ਕਿਉਂਕਿ ਕਈ ਲੋਕ ਉਹਨਾਂ ਤੋਂ ਦੂਰੀ ਬਣਾ ਲੈਂਦੇ ਆ।
ਹਾਂ, ਬਿਲਕੁਲ ਬਿਲਕੁਲ
ਉਹਦਾ ਇਲਾਜ ਇੱਥੇ ਸੰਭਵ ਹੈ।
ਬਿਲਕੁਲ।
ਦੀਵਾਲੀ ਵੇਲੇ ਜਾਂ ਕਰਵਾ ਚੌਥ ਵੇਲੇ ਭੈਣਾਂ ਬਹੁਤ ਹਾਈਡਰਾ ਫੇਸ਼ੀਅਲ ਕਰਾਉਂਦੀਆਂ, ਔਰ ਹਾਲ ਦੀ ਘੜੀ ਹੁਣ ਜਿਹੜਾ ਵੈਡਿੰਗ ਸੀਜ਼ਨ ਹੈ, ਵੈਡਿੰਗ ਸੀਜ਼ਨ ਪੀਕ ਤੇ ਆ, ਹੁਣ ਵੀ ਬਹੁਤ ਸਾਰੀਆਂ ਭੈਣਾਂ ਕਰਵਾ ਰਹੀਆਂ ਕਿ ਚਿਹਰਾ ਗਲੋ ਕਰੇ।
ਹਾਂਜੀ,
ਲੇਕਿਨ ਇਹ ਜਿਹੜੀ ਫੈਸਿਲਿਟੀ ਆ, ਇਹ ਬਾਜ਼ਾਰ ਵਿੱਚ ਵੀ ਅਵੇਲੇਬਲ ਹੈ, ਤਾਂ ਲੋਕ ਬਾਜ਼ਾਰ ਛੱਡ ਕੇ ਤੁਹਾਡੇ ਕੋਲ ਕਿਉਂ ਆਉਣ? ਉਹਦਾ ਕੋਈ ਰੀਜ਼ਨ ਦੱਸ ਸਕਦੇ?
ਉਹਦੇ ਵਿੱਚ ਇਹ ਹੈ ਕਿ ਜਿਹੜੇ ਗੁੱਡ ਗੁੱਡ ਕੁਆਲਿਟੀ ਸੀਰਮਸ ਹੈ, ਉਹ ਸਾਰੇ ਅਵੇਲੇਬਲ ਹੈ ਸਾਡੇ ਕੋਲ।
ਜੀ ਜੀ,
ਜਿਵੇਂ ਤੇ ਮੈਂ ਬੀਇੰਗ ਅ ਡਰਮਾਟੋਲੋਜਿਸਟ ਮੈਂ ਆਪ ਕਰੂੰਗਾ ਤਾਂ ਮੈਂ ਦੇਖ ਕੇ ਕਿਸ skin ਟਾਈਪ ਦੇ ਲਈ ਕਿਹੜੀ ਚੀਜ਼ ਜ਼ਿਆਦਾ ਹੈਲਪਫੁਲ ਹੈ, ਉਹ ਮੈਂ ਹੈਲਪ ਕਰ ਸਕਦਾ।
ਮਤਲਬ ਕਿ ਬਾਜ਼ਾਰ ਵਿੱਚ ਬਹੁਤ ਕੁਝ ਨਕਲੀ ਮਿਲ ਰਿਹਾ, ਸਸਤੇ ਦੇ ਚੱਕਰ ਵਿੱਚ ਖੁਦ ਨਾਲ ਨਾ ਕਰੋ ਚੀਟ ਜੀ। ਦੁਕਾਨਦਾਰ, ਲੀਡਰ, doctor ਉਹੀ ਚੁਣੋ ਜਿਹੜਾ ਤੁਹਾਡੀ ਐਕਸਪੈਕਟੇਸ਼ਨ ਨਾਲ ਕਰ ਸਕੇ ਮੀਟ ਜੀ। ਕਹਿੰਦੇ ਅੱਜ ਕੱਲ skin ਦੀਆਂ ਬਿਮਾਰੀਆਂ ਬਹੁਤ ਵੱਧਦੀਆਂ ਜਾ ਰਹੀਆਂ, ਤਾਂ ਅੱਜ ਤੁਹਾਨੂੰ ਮਿਲਾਵਾਂਗੇ Dr ishaan aggarwal ਨਾਲ, ਜਿਹੜੇ ਆਪਣੇ ਬਿਮਾਰ skin ਨਾਲ ਜੁੜੀਆਂ ਹੋਈਆਂ ਬਿਮਾਰੀਆਂ ਨਾਲ ਜੂਝ ਰਹੇ ਮਰੀਜ਼ਾਂ ਨੂੰ ਬਹੁਤ ਚੰਗੀ ਤਰ੍ਹਾਂ ਕਰਦੇ ਨੇ ਟਰੀਟ ਜੀ, ਬਹੁਤ ਚੰਗੀ ਤਰ੍ਹਾਂ ਕਰਦੇ ਨੇ ਟਰੀਟ ਜੀ, ਪਰਿਵਾਰਕ ਮੈਂਬਰ ਵਾਂਗ ਕਰਦੇ ਨੇ ਟਰੀਟ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਣੇ ਦਾ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਅਸੀਂ ਆਏ ਹਾਂ ਜੀ nawanshahr ਚੰਡੀਗੜ੍ਹ ਰੋਡ ਤੇ oshodhara hospital ਵਿਖੇ, ਔਰ ਐਡਰੈਸ ਕਨਫਰਮ ਕਰਵਾ ਦਵਾਂ ਤਾਂ ਬਿਲਕੁਲ ਸਾਹਮਣੇ ਹੈ ਜੀ ਖਾਲਸਾ ਸਕੂਲ। ਅੱਜ ਤੁਹਾਨੂੰ ਮਿਲਾਵਾਂਗੇ skin specialist doctor Ishaan Agarwal ਦੇ ਨਾਲ, ਜੋ ਕਿ MD dermatologist ਨੇ। ਹਾਲ ਦੀ ਘੜੀ ਹੁਣ ਇਹ ਵੀ ਕਿਹਾ ਜਾ ਰਿਹਾ, ਮੰਨਿਆ ਜਾ ਰਿਹਾ ਕਿ ਜਿਹੜੀਆਂ skin ਦੀਆਂ ਬਿਮਾਰੀਆਂ ਆ, ਉਹ ਮਹਾਮਾਰੀ ਵਾਂਗ ਵੱਧਦੀਆਂ ਜਾ ਰਹੀਆਂ, ਤੇ Dr ishaan aggarwal ਜੋ ਕਿ ਮਹਾ doctor ਨੇ, I mean to say MD doctor ਨੇ, ਇਹ ਬੜੇ ਹੀ ਅੱਛੇ ਤਰੀਕੇ ਨਾਲ ਆਪਣੇ ਮਰੀਜ਼ਾਂ ਦੀ ਗੱਲ ਸੁਣਦੇ ਆ, ਉਹਨਾਂ ਦੀ ਦਿੱਕਤ ਪਰੇਸ਼ਾਨੀ ਸੁਣਦੇ ਆ ਤੇ ਲੇਟੈਸਟ ਜਿਹੜਾ ਇਲਾਜ ਆ ਉਹਦੇ ਬਾਰੇ ਐਡਵਾਈਸ ਕਰਦੇ ਆ। ਤੇ ਨਾਲ ਦੀ ਨਾਲ ਚੰਗੀ ਗੱਲ ਇਹ ਵੀ ਆ ਕਿ ਜਿਹੜੇ ਪੁਰਾਣੇ ਨੁਸਖੇ ਆ, ਉਹਨਾਂ ਦਾ ਵੀ ਇਹ ਰੈਫਰੈਂਸ ਲੈ ਲੈਂਦੇ ਆ, ਤਾਂ ਜੋ ਜਿਹੜਾ ਪੇਸ਼ੈਂਟ ਹੈ ਉਹਦੀ ਚੰਗੀ ਤਰ੍ਹਾਂ ਤਸੱਲੀ ਹੋ ਸਕੇ। ਆਪਾਂ ਇੱਕ ਵਾਰ ਅੰਦਰ ਚੱਲ ਕੇ doctor ਸਾਹਿਬ ਨੂੰ ਮਿਲੀਏ, ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦਾ। ਪੰਜਾਬੀ ਵਿੱਚ ਇਹ ਕਿੱਲ ਮੁਹਾਸਿਆਂ ਦਾ ਇਲਾਜ ਕਰਦੇ ਆ, ਖੁਜਲੀ ਖਾਜ, ਵਾਲਾਂ ਦਾ ਇਲਾਜ, ਦਾਗ ਧੱਬੇ, ਛਾਈਆਂ, ਸਕਾਰ ਦਾ ਇਲਾਜ, ਫਲਵੈਰੀ ਦਾ ਇਲਾਜ, ਕੋਹੜ ਦਾ ਇਲਾਜ, ਯੌਨ ਰੋਗ, ਨੋਹਾਂ ਦਾ ਇਲਾਜ, ਮਤਲਬ ਸੱਸ ਦੀ ਨੋਹ ਦਾ ਨਹੀਂ, ਜਿਹੜੀਆਂ ਉਂਗਲੀਆਂ ਦੀਆਂ ਨੋਹਾਂ ਹੁੰਦੀਆਂ ਉਹਦਾ ਇਲਾਜ, PRP, ਫਲੈਰੋਪਲਾਸਟੀ, ਮੱਸੇ ਤਿਲ ਦਾ ਇਲਾਜ, ਕੰਨ ਫਟੇ ਦੀ ਸਿਲਾਈ, ਕੈਮੀਕਲ ਪੀਲਿੰਗ, ਲੇਜ਼ਰ, ਬੋਟਿਕਸ, ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ। ਕਿਸ ਤਰੀਕੇ ਕਰਦੇ ਨੇ ਤੇ ਸੱਚੀਓ ਕੀ doctor ਸਾਹਿਬ ਦਾ ਸੁਭਾਅ ਮੁਹੱਬਤ ਭਰਪੂਰ ਹੈ, ਜਿਹੜੀ ਗੱਲ ਮੈਂ ਤੁਹਾਨੂੰ ਆਖੀ ਹੈ। ਅੰਦਰ ਚੱਲ ਕੇ ਤੁਹਾਨੂੰ doctor ਸਾਹਿਬ ਨਾਲ ਮਿਲਾਉਂਦੇ ਆ। ਤਾਂ ਚੱਲਦੇ ਚੱਲਦੇ ਆਪਾਂ ਜਿਹੜਾ ਆ ਹਸਪੀਟਲ ਦਾ ਪੂਰਾ ਵਿਊ ਵੀ ਦੇਖ ਲੈਣਾ। ਤਾਂ ਸਾਥੀਓ, ਵੀਡੀਓ ਦੀ ਸ਼ੁਰੂਆਤ ਵਿੱਚ ਮੈਂ ਜਿਹਨਾਂ ਦੀ ਗੱਲ ਕਰਦਾ ਆ ਰਿਹਾ ਸੀ, Dr ishaan aggarwal ਜੀ ਤੁਹਾਨੂੰ ਮੇਰੇ ਨਾਲ ਫਰੇਮ 'ਚ ਨਜ਼ਰ ਆ ਰਹੇ ਨੇ। ਪਹਿਲਾਂ ਸਰ ਦਾ ਸਵਾਗਤ ਕਰਦੇ ਹਾਂ, ਫਿਰ ਲਵਾਂਗੇ ਸਵਾਲ। ਸਰ, ਆਏ ਅਸੀਂ ਤੁਹਾਡੇ ਦੁਆਰ ਤੇ ਆ, ਪਰ ਫਿਰ ਵੀ ਸਾਡੇ ਚੈਨਲ ਤੁਹਾਡਾ ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ, ਤੁਹਾਡੀ ਜਿਹੜੀ ਸਿੰਪਲੀਸਿਟੀ ਹੈ ਨਾ, ਇਹ ਬੜੀ ਪਿਆਰੀ ਲੱਗਦੀ ਹੈ ਮੈਨੂੰ।
ਹਾਂਜੀ, Thank you ਜੀ।
ਜੀ। ਅੱਛਾ doctor ਸਾਹਿਬ, ਮੈਂ ਹੁਣ ਸਿੱਧੇ ਸਵਾਲ ਪੁੱਛਣਾ ਸ਼ੁਰੂ ਕਰ ਦੇਵਾਂ, ਕਿਉਂਕਿ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ ਉਹਨਾਂ ਤੱਕ ਗੱਲ ਪਹੁੰਚਾਣੀ ਆ। ਸਭ ਤੋਂ ਪਹਿਲਾ ਬੜਾ ਸੌਖਾ ਸਵਾਲ ਇਹ ਹੈ ਕਿ ਤੁਸੀਂ ਕਿਵੇਂ ਇਨਸਪਾਇਰ ਹੋਏ ਕਿ ਤੁਸੀਂ ਡਰਮਾਟੋਲੋਜਿਸਟ ਬਣਨਾ, ਤੇ ਹੁਣ ਹਾਲ ਦੀ ਘੜੀ 2025 ਚ ਆਉਂਦਿਆਂ ਆਉਂਦਿਆਂ ਕਿਹੜੀਆਂ ਤਬਦੀਲੀਆਂ ਤੁਸੀਂ ਆਪਣੀ ਫੀਲਡ ਵਿੱਚ ਦੇਖੀਆਂ?
ਹਾਂਜੀ, ਮੈਂ ਦੇਖ ਰਿਹਾ ਕਿ ਅੱਜ ਕੱਲ੍ਹ ਜਿੱਦਾਂ ਜਿੱਦਾਂ ਟਾਈਮ ਚੇਂਜ ਹੁੰਦਾ ਜਾ ਰਿਹਾ ਹੈ, skin ਦੀਆਂ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਤੋ ਨਾਲੇ ਸਾਡੇ ਏਰੀਆ ਦੇ ਵਿੱਚ skin ਦੇ ਸਪੈਸ਼ਲਿਸਟ ਇੰਨੇ ਜ਼ਿਆਦਾ ਨਹੀਂ ਹੈਗੇ, ਤੋ ਮੈਂ ਚਾਹੁੰਦਾ ਸੀਗਾ ਕਿ ਮੈਂ skin ਦੇ ਵਿੱਚ ਸਪੈਸ਼ਲਾਈਜੇਸ਼ਨ ਕਰਕੇ ਮੈਂ ਵਾਪਸ ਨਵੇਂ ਸ਼ਹਿਰ ਦੇ ਵਿੱਚ ਆਵਾਂ,
ਜੀ ਜੀ ਜੀ। ਅੱਛਾ, ਇਹ ਸਵਾਲ ਮੈਂ ਤਾਂ ਪੁੱਛਿਆ ਕਿਉਂਕਿ ਜਿਹੜਾ ਇਹ ਹਸਪੀਟਲ ਹੈ ਓਸ਼ੋ ਧਾਰਾ, ਪਿਛਲੇ ਕਈ ਸਾਲਾਂ ਤੋਂ ਸੇਵਾਵਾਂ ਦੇ ਰਿਹਾ, ਲੋਕ ਖੁਸ਼ ਨੇ। ਮਤਲਬ ਤੁਸੀਂ ਫੀਲਡ ਚੇਂਜ ਕਿਉਂ ਕੀਤੀ? ਕਿਉਂਕਿ ਸਜੀ ਸਜਾਈ ਪਲੇਟ ਸੀਗੀ, ਤੁਹਾਡੇ ਦਿਲ 'ਚ ਫਿਰ ਕਿਉਂ ਆਇਆ ਕਿ ਮੈਂ ਡਰਮਾਟੋਲੋਜਿਸਟ ਹੀ ਬਣਾ?
ਕਿਉਂਕਿ skin ਦੀ ਵੀ ਪ੍ਰੋਬਲਮ ਹੈ, ਜ਼ਿਆਦਾ ਪ੍ਰੈਵਲੈਂਟ ਹੈ ਸਾਡੇ ਏਰੀਆ ਦੇ ਵਿੱਚ, ਅਤੇ ਮੈਂ ਚਾਹੁੰਦਾ ਸੀਗਾ ਕਿ ਮੈਂ ਇੱਥੇ ਲੋਕਾਂ ਦੀ ਹੈਲਪ ਕਰਾਂ।
ਹੂੰ ਹੂੰ ਜੀ।
ਇੱਥੇ ਬਾਲਾਂ ਦੇ ਲਈ, skin ਦੀ ਐਲਰਜੀ ਜਾਂ ਹੇਅਰ, ਨੇਲਸ, ਐਵਰੀਥਿੰਗ, ਹਰ ਚੀਜ਼ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਹੈ।
ਹੂੰ। ਹੁਣ ਜਿਵੇਂ ਸਰਦੀ ਆ, ਖੁਸ਼ਕੀ ਕਰਕੇ ਵੀ ਤਕਲੀਫ ਆ ਜਾਂਦੀ ਆ।
ਖੁਸ਼ਕੀ ਕਰਕੇ ਵੀ ਬਹੁਤ ਪ੍ਰੋਬਲਮਸ ਹੁੰਦੀਆਂ ਹੈ ਲੋਕਾਂ ਨੂੰ।
ਹੂੰ
ਬਾਲਾਂ ਦੇ ਵਿੱਚ ਖੁਸ਼ਕੀ ਹੋਏਗੀ ਤਾਂ ਉਹਦੇ ਨਾਲ ਬਾਲ ਝੜ ਰਹੇ ਹੈ, ਫੇਸ ਦੇ ਉੱਤੇ skin ਡਰਾਈ ਹੋ ਰਹੀ ਹੈ, ਲੱਤਾਂ ਦੀ, ਬਾਹਾਂ ਦੀ, ਹਰ ਜਗ੍ਹਾ ਦੀ skin ਡਰਾਈ ਹੋ ਰਹੀ ਹੈ।
ਹੂੰ। ਅੱਛਾ, ਇੱਦਾਂ ਤਾਂ ਨਹੀਂ ਜਦੋਂ ਤੁਸੀਂ ਬਚਪਨ 'ਚ ਇੱਥੇ ਸੀ, ਤੁਹਾਡੀ ਮੰਮੀ ਤੋਂ ਕੋਈ ਸਾਡੀ ਭੈਣ ਟਰੀਟਮੈਂਟ ਕਰਨ ਆਉਂਦੀ ਸੀ ਤਾਂ ਉਹ ਕਹਿੰਦੇ ਵੀ ਭੈਣ ਜੀ ਆਹ ਖਾਜ ਜੀ ਨਹੀਂ ਹਟਦੀ, ਤੁਹਾਨੂੰ ਤਾਂ ਲੱਗਿਆ ਹੋਣਾ ਕਿ ਮੰਮਾ ਮੈਂ ਤਾਂ ਬੜਾ ਹੋ ਕੇ skin ਸਪੈਸ਼ਲਿਸਟ ਬਣੂੰਗਾ, ਡਿਲੀਵਰੀ ਤੁਸੀਂ ਕਰੀ ਜਾਂਦੇ ਆ, skin ਮੈਂ ਠੀਕ ਕਰ ਦੂੰਗਾ।
<laughs> ਬਿਲਕੁਲ ਜੀ, ਉਹ ਤਾਂ ਆਪਣੇ ਆਪ ਹੀ ਦੇਖ ਲੈਂਦੇ ਹੋ।
ਜੀ। ਅੱਛਾ, ਹੁਣ ਸਵਾਲ ਆਪਾਂ ਇਹ ਕਰਦੇ ਹਾਂ ਜੀ ਕਿ ਮੌਸਮ ਚੇਂਜ ਹੋਣ ਨਾਲ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ।
ਹਾਂਜੀ,
ਤੁਹਾਡੇ ਤੋਂ ਜ਼ਿਆਦਾਤਰ ਜਨਰਲ ਵਿੱਚ ਕਿਸ ਬਿਮਾਰੀ ਨਾਲ ਪੀੜਤ ਜਿਹੜੇ ਮਰੀਜ਼ ਆਉਂਦੇ ਆ?
ਸਾਡੇ ਕੋਲ ਯੂਜੂਅਲੀ ਇਸ ਟਾਈਮ 'ਤੇ ਇੱਕ ਤਾਂ ਨੌਜਵਾਨ ਆਉਂਦੇ ਆ ਐਕਨੇ ਦੀ ਪ੍ਰੋਬਲਮ ਲੈ ਕੇ, ਪਿੰਪਲ, ਜਿਹੜੇ ਫੇਸ 'ਤੇ ਪਿੰਪਲ ਹੋ ਜਾਂਦੇ ਆ, ਰੈੱਡ ਰੈੱਡ ਸਪੌਟਸ ਹੋ ਜਾਂਦੇ ਆ, ਹਾਰਮੋਨਲ ਚੇਂਜ, ਹਾਰਮੋਨ ਦੇ ਵਿੱਚ ਇੰਬੈਲੈਂਸ ਕਰਕੇ ਹੋ ਜਾਂਦੇ ਆ।
ਐਕਨੇ ਕੀ ਹੁੰਦਾ ਜੀ? ਹੂੰ ਹਾਂ, ਇਹ 16-17 ਦੀ ਉਮਰ 'ਚ ਸ਼ੁਰੂ ਹੋ ਜਾਂਦੇ ਆ ਜੀ।
ਹਾਂਜੀ, 16 ਸਾਲਾਂ 17 ਦੀ ਉਮਰ 'ਚ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਅਰਾਊਂਡ 30 ਇਅਰਸ ਤੱਕ ਹਾਰਮੋਨਸ ਵਾਲੇ ਵੀ ਐਕਨੇ ਹੁੰਦੇ ਆ, ਹੋਰ ਵੀ ਬਹੁਤ ਤਰ੍ਹਾਂ ਦੇ ਐਕਨੇ ਹੁੰਦੇ ਆ।
ਇਹ ਚੀਜ਼ ਹੋ ਗਈ। ਨਹੀਂ ਤਾਂ ਬਾਲਾਂ ਦੇ ਲਈ, ਬਾਲਾਂ ਦੀ ਖੁਸ਼ਕੀ, ਸਿੱਕਰੀ, ਡੈਂਡਰਫ, ਉਹਦੇ ਕਰਕੇ ਹੇਅਰ ਫਾਲ, ਬਾਲ ਝੜਦੇ ਹੈ, ਉਸ ਚੀਜ਼ ਦੀ।
ਬਾਲ ਝੜਦੇ ਰਹਿੰਦੇ ਆ ਜੀ, ਨੌਜਵਾਨ ਲੜਕੀਆਂ ਨੂੰ ਬਹੁਤ ਦਿੱਕਤ ਆਉਂਦੀ ਹੈ।
ਬਿਲਕੁਲ।
ਅੱਛਾ, ਇਹਨਾਂ ਦਾ ਕੋਈ ਇਲਾਜ ਹੈ ਵੀ ਹੈ ਕਿ ਸਾਰੀ ਜ਼ਿੰਦਗੀ ਭੁਗਤਣਾ ਪੈਂਦਾ?
ਨਹੀਂ, ਇੱਦਾਂ ਹੈ ਕਿ ਬਹੁਤ ਸਾਰੀ ਕੰਡੀਸ਼ਨਸ ਦਾ ਨਾਰਮਲੀ ਬਾਡੀ ਜਿੱਦਾਂ ਜਿੱਦਾਂ ਐਨਵਾਇਰਮੈਂਟ ਚੇਂਜ ਹੁੰਦਾ ਹੈ, ਉਸ ਟਾਈਮ ਤੇ ਕੋਈ ਬਿਮਾਰੀ ਹੈ ਜਿਹੜੀ ਜ਼ਿਆਦਾ ਹੋ ਜਾਂਦੀ ਹੈ।
ਹੂੰ
ਜੇ ਸਾਨੂੰ ਨੌਲੇਜ ਹੁੰਦੀ ਹੈ ਉਸ ਬਾਰੇ, ਤਾਂ ਆਪਾਂ ਉਸ ਟਾਈਮ ਤੇ ਉਹਨੂੰ ਕੰਟਰੋਲ ਕਰਕੇ, ਮਤਲਬ ਉਹਦੇ ਨਾਲ ਕਹਿ ਲਓ ਹੁਣ ਜੇ ਸਿੱਕਰੀ ਹੋ ਰਹੀ ਹੈ, ਜੇ ਆਪਾਂ ਸਿੱਕਰੀ ਨੂੰ ਕੰਟਰੋਲ ਕਰਕੇ ਰੱਖਾਂਗੇ ਤਾਂ ਸਾਡੀ ਹੇਅਰ ਫਾਲ ਨਹੀਂ ਹੋਏਗਾ, ਠੀਕ ਹੈ ਨਾ?
ਹੂੰ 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 ਠੀਕ ਹੈ,
ਤੇ ਸਾਨੂੰ ਜੇ ਨੌਲੇਜ ਜੇ ਹੋਏਗੀ ਉਸ ਚੀਜ਼ ਦੇ ਬਾਰੇ, then ਆਪਾਂ ਉਸ ਚੀਜ਼ ਦਾ ਜ਼ਿਆਦਾ।
ਪੂਰਾ ਆਇਡੈਂਟੀਫਾਈ ਕਰਨਾ ਪਵੇਗਾ।
ਬਿਲਕੁਲ।
ਫਿਰ ਰੂਟੀਨ ਵੀ ਚੈੱਕ ਕਰਨੀ ਪੈਂਦੀ ਹੈ ਕਿ ਅੱਜ ਕਿੰਨੇ ਵਾਲ ਝੜੇ, ਕੱਲ੍ਹ ਕਿੰਨੇ ਝੜੇ, ਮਤਲਬ ਸੋਮਵਾਰ, ਮੰਗਲਵਾਰ, ਕੋਈ ਡਾਟਾ ਵੀ ਬਣਾਉਂਦੇ ਹੋ, ਚਾਰਟ ਵੀ ਬਣਾਉਂਦੇ ਹੋ?
ਬਿਲਕੁਲ। ਨਹੀਂ, ਉਹ ਪੇਸ਼ੈਂਟ ਆਪਣੇ ਆਪ ਅੰਦਾਜ਼ੇ ਨਾਲ ਦੱਸਦਾ ਹੈ ਕਿ ਪਹਿਲਾਂ ਜਿੰਨੇ ਬਾਲ ਝੜਦੇ ਸੀਗੇ, ਉਹ ਹੁਣ ਕਿੰਨਾ ਘੱਟ ਹੋਇਆ ਹੈ, ਜੇ ਪਹਿਲਾਂ ਵਾਲਾਂ ਦੀ ਇੰਨੇ ਗੁੱਛਿਆ ਬਣਦਾ ਸੀਗਾ, ਹੁਣ ਕਿੰਨਾ ਛੋਟਾ ਜਿਹਾ ਬਣਦਾ ਹੈ।
ਜੀ। ਹੂੰ ਹੂੰ ਹੂੰ
ਉਹਦੇ ਨਾਲ ਪੇਸ਼ੈਂਟ ਅੰਦਾਜ਼ਾ ਲਗਾ ਲੈਂਦਾ ਕਿ ਕਿੰਨੀ ਐਫੀਕੇਸੀ ਹੋ ਰਹੀ ਹੈ।
ਅੱਛਾ ਸਰ, ਮੰਨ ਕੇ ਚੱਲੀਏ, ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਹਾਂ, ਇੱਕ ਕੋਈ ਮੰਨ ਲਓ ਕੋਈ ਲੜਕੀ ਆ ਜਾਂ ਲੜਕਾ ਆ, 16 ਸਾਲ ਦੀ ਉਮਰ ਵਿੱਚ ਉਹਨਾਂ ਦੇ ਐਕਨੇ ਹੋ ਗਿਆ, ਹੁਣ 22-23 ਸਾਲ ਦੀ ਉਮਰ ਹੋ ਗਈ ਆ, ਉਹਨਾਂ ਦੇ ਭਾਵ ਇਹ ਹੈ ਕਿ ਹੁਣ ਤਾਂ ਕ੍ਰੋਨਿਕ ਹੋ ਗਿਆ, ਠੀਕ ਹੋਣਾ ਹੀ ਨਹੀਂ, ਕਿ ਇਹੋ ਜਿਹੀ ਸਥਿਤੀ ਵਿੱਚ ਵੀ ਜਿਹੜਾ ਚਿਹਰਾ ਠੀਕ ਹੋ ਜਾਂਦਾ?
ਹੂੰ ਹੂੰ ਨਹੀਂ, ਬਿਲਕੁਲ। ਜਿਹੜੇ ਐਕਨੇ ਪੋਸਟ ਇਨਫਲੇਮੇਟਰੀ ਜਾਂ ਦਾਗ ਰਹਿ ਗਿਆ ਉਹਦਾ, ਜਾਂ ਫਿਰ ਉਹਦੇ ਜਿਹਨੂੰ ਆਪਾਂ ਕਹਿੰਦੇ skin ਅੰਦਰ ਦੱਬ ਜਾਂਦੀ ਹੈ, ਜਿਹੜੇ ਸਕਾਰ ਹੋ ਗਏ, ਠੀਕ ਹੈ ਨਾ, ਉਹਨਾਂ ਸਾਰਿਆਂ ਦਾ ਇਲਾਜ ਸਾਡੇ ਕੋਲ ਅਵੇਲੇਬਲ ਹੈ।
ਹੂੰ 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 ਜੀ।
ਉਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਲੇਜ਼ਰਸ ਦੇ ਨਾਲ ਆਪਾਂ ਜਿਹੜੀ skin ਆਲਰੇਡੀ ਦੱਬੀ ਹੋਈ ਹੈ, ਉਹਨੂੰ ਆਪਾਂ ਨਾਰਮਲ ਲੈਵਲ ਤੇ ਲੈ ਕੇ ਆ ਕੇ ਉਹਨੂੰ ਪਲੇਨ ਕਰ ਸਕਦੇ ਹਾਂ ਦੁਬਾਰਾ।
ਹੂੰ ਉਹਦਾ ਕੋਈ ਸਾਈਡ ਇਫੈਕਟ?
ਉਹਦਾ ਸਾਈਡ ਇਫੈਕਟ ਕਹਿ ਲਓ ਕਿ ਇਨੀਸ਼ੀਅਲ ਜਦ ਆਪਾਂ ਲੇਜ਼ਰ ਕਰਦੇ ਹਾਂ, 2-3 ਦਿਨ ਥੋੜੀ ਲਾਲੀ ਰਹਿੰਦੀ ਹੈ, ਉਸ ਤੋਂ ਬਾਅਦ ਉਹ ਆਪਣੇ ਆਪ ਠੀਕ ਹੋ ਜਾਂਦੀ ਹੈ।
ਲਾਲੀ ਤੋਂ ਹੀ ਪੰਜਾਬੀਆਂ ਦੇ ਚੰਗੀ ਲੱਗਦੀ ਹੈ ਚਿਹਰੇ ਤੇ।
ਇਹ ਵੀ ਗੱਲ ਹੈ।
ਅੱਛਾ, ਤੁਹਾਡੇ ਕੋਲ ਵੱਖੋ ਵੱਖ ਤਰ੍ਹਾਂ ਦੇ ਬਿਮਾਰੀ ਨੂੰ ਲੈ ਕੇ ਪੇਸ਼ੈਂਟਸ ਆਉਂਦੇ ਆ, ਤੁਸੀਂ ਆਇਡੈਂਟੀਫਾਈ ਕਿਵੇਂ ਕਰਦੇ?
ਹੂੰ
ਕਿਉਂਕਿ ਸਾਡੇ ਇੱਥੇ ਜ਼ਿਆਦਾਤਰ ਨਾ ਅਸੀਂ ਆਪੇ ਦੱਸ ਦਿੰਦੇ ਕਿ ਮੈਨੂੰ ਤਾਂ ਖਾਜ ਹੁੰਦੀ ਹੈ, ਮੈਨੂੰ ਲੱਗਦਾ ਕਿ ਮੈਨੂੰ ਨਾ ਕੋਈ ਖਾਜ ਦੀ ਦਵਾਈ ਦਿਓ, ਮੈਂ ਠੀਕ ਹੋ ਜਾਣਾ, ਪਰ ਕਈ ਵੇਲੇ ਸੀਰੀਅਸ ਪ੍ਰੋਬਲਮ ਹੁੰਦੀ ਹੈ, ਕਈ ਵੇਲੇ ਪ੍ਰੋਬਲਮ ਸੀਰੀਅਸ ਨਹੀਂ ਹੁੰਦੀ, ਬੰਦਾ ਉਹਨੂੰ ਸੀਰੀਅਸ ਬਣਾ ਕੇ ਬਹਿ ਜਾਂਦਾ।
ਹੂੰ
ਤਾਂ ਤੁਸੀਂ ਆਇਡੈਂਟੀਫਾਈ ਕਿਵੇਂ ਕਰਦੇ ਹੋ ਕਿ ਇਹ ਜਨਰਲ ਜੀ ਬਿਮਾਰੀ ਹੈ ਕਿ ਸੀਰੀਅਸ ਬਿਮਾਰੀ ਹੈ?
ਹੂੰ ਇੱਕ ਤਾਂ ਸਾਨੂੰ ਕਲੀਨਿਕਲੀ ਦੇਖ ਕੇ ਕਾਫੀ ਆਈਡੀਆ ਲੱਗ ਜਾਂਦਾ ਹੈ ਕਿ ਕਿਹੜੀ ਕਿਸ ਤਰ੍ਹਾਂ ਦੀ ਬਿਮਾਰੀ ਹੈ।
ਹੂੰ
ਬਾਕੀ ਸਾਡੇ ਕੋਲ ਆਪਣਾ skin ਵਾਲਾ ਸਟੈਥੋਸਕੋਪ ਹੁੰਦਾ ਹੈ, ਜਿਹਨੂੰ ਆਪਾਂ ਡਰਮੋਸਕੋਪ ਕਹਿੰਦੇ ਹਾਂ।
ਓਕੇ।
ਇਹਦੇ
ਦਿਖਾ ਦਿਓ ਥੋੜ੍ਹਾ ਜਿਹਾ ਖੋਲ ਕੇ ਜੀ।
ਨਾਲ ਆਪਾਂ skin
ਅਬ ਮੇਰੇ ਤੇ ਕਰੇ ਲਓ, ਇੱਕ ਤਜਰਬਾ ਕਰ ਲਓ, ਹੈ ਤਾਂ ਨਹੀਂ ਕੋਈ ਹੈ, ਨਾਲੇ ਮੇਰਾ ਫ੍ਰੀ ਚ ਕੰਮ ਹੋ ਜਾਊ।
ਇਹਦੇ ਨਾਲ skin ਥੋੜੀ ਕਹਿ ਲਓ ਜ਼ੂਮ ਇਨ ਹੋ ਜਾਂਦੀ ਹੈ।
ਹੂੰ
ਜ਼ੂਮ ਇਨ ਕਰਕੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ skin ਦੀ ਲੇਅਰਸ ਦੇ ਵਿੱਚ ਕੀ ਪ੍ਰੋਬਲਮ ਹੋ ਰਹੀ ਹੈ।
ਮੇਰੀ ਠੀਕ ਹੈ ਜੀ।
ਹਾਂਜੀ,
ਆਹ ਸਰ ਮੇਰੇ ਕੁਝ ਹੋ ਗਿਆ, ਮੈਨੂੰ ਕਈ ਸਾਲਾਂ ਤੋਂ ਪਰੇਸ਼ਾਨ ਕਰਦਾ, ਇਹ ਕੀ ਹੈ ਜੀ?
ਇਹ ਤੇ ਏਜਿੰਗ ਦੇ ਨਾਲ।
ਏਜਿੰਗ ਦੇ ਨਾਲ, ਮਤਲਬ ਮੈਂ ਬੁੱਢਾ ਹੋ ਰਿਹਾ ਹੈ। ਅੱਛਾ ਜੀ, ਠੀਕ ਹੈ ਜੀ। ਅੱਛਾ, ਆਇਡੈਂਟੀਫਾਈ ਤੁਸੀਂ ਕਰ ਲੈਂਦੇ ਹੋ, ਫਿਰ ਕਈ ਵਾਰੀ ਨਾ ਸਾਡੇ ਜਿਹੜੇ ਭੈਣ ਭਰਾ ਆ ਜਾਂ ਮਿਡਲ ਏਜ ਵਾਲੇ ਨੇ, ਚਾਹੇ ਬੱਚੇ ਨੇ, ਮਨ 'ਚ ਡਰ ਰਹਿੰਦਾ ਕਿ ਯਾਰ ਇਹ ਭਟਕਣ ਮੁੱਕੂਗੀ ਵੀ ਕਿ ਨਹੀਂ, ਸਹੀ ਇਲਾਜ ਮਿਲੂਗਾ ਵੀ ਕਿ ਨਹੀਂ, ਟਰਸਟ ਕਰ ਵੀ ਸਕਦੇ ਆ ਕਿ ਨਹੀਂ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ। ਹੂੰ ਹਾਂਜੀ। ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਜੇ ਤੁਸੀਂ ਸਾਡੇ ਕੋਲ ਆ ਕੇ ਮੈਨੂੰ ਦਿਖਾਉਂਦੇ ਹੋ, ਤਾਂ ਮੈਂ ਤੁਹਾਨੂੰ ਇੱਕ ਜੈਨੂਅਨ ਐਡਵਾਈਸ ਦੇ ਸਕਦਾ।
ਜੀ।
ਜਿਹੜੀ ਚੀਜ਼ ਸਾਡੇ ਕੰਟਰੋਲ ਦੇ ਵਿੱਚ ਹੈ, ਉਹਨੂੰ ਆਪਾਂ ਠੀਕ ਕਰ ਸਕਦੇ ਹਾਂ। ਨਹੀਂ ਤਾਂ ਜਿਹੜੀ ਚੀਜ਼ ਸਾਡੇ ਸਕੋਪ ਤੋਂ ਬਾਹਰ ਹੈ, ਐਟਲੀਸਟ ਤੁਹਾਨੂੰ ਇੱਕ ਜੈਨੂਇਨ ਐਡਵਾਈਸ ਮਿਲ ਜਾਏਗੀ ਕਿੱਥੇ ਜਾ ਕੇ ਤੁਸੀਂ ਉਹਨੂੰ ਟਰੀਟ ਕਰਾ ਸਕਦੇ ਹੋ। ਨਹੀਂ ਤਾਂ ਤੁਹਾਨੂੰ ਜਿਹੜੀ ਪ੍ਰੋਬਲਮ ਹੈ, ਉਹਦੀ ਜੈਨੂਇਨ ਨੌਲੇਜ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ।
ਉਹ ਕਿਹੜੀ ਪ੍ਰੋਬਲਮ ਹੈ ਜਿਹਦਾ ਟ੍ਰੀਟਮੈਂਟ ਇੱਥੇ ਨਹੀਂ ਆ? ਜਾਂ ਮੈਂ ਵੈਸੇ ਤੁਹਾਡੇ ਨਾਲ ਪਹਿਲਾਂ ਗੱਲਬਾਤ ਕੀਤੀ, ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਵਾਂ ਜਿਹੜੇ ਦੇਖ ਰਹੇ ਆ ਪਿੱਛੇ ਜੇ, ਦੇਖੋ ਮੈਂ ਉਹੀ ਨਹੀਂ ਐਡ ਕਰਦਾ ਹੁੰਦਾ, ਥੋੜਾ ਫਿਲਟਰ ਕਰਦਾ ਹੁੰਦਾ। ਮੈਂ doctor ਸਾਹਿਬ ਨਾਲ ਪਿਛਲੇ 4 ਮਹੀਨੇ ਤੋਂ ਰਾਬਤੇ 'ਚ ਹੈਗਾ। ਮੇਰੀ ਫੈਮਿਲੀ 'ਚ ਕਿਸੇ ਨੂੰ ਦਿੱਕਤ ਆਈ ਸੀਗੀ, ਸਰੋਸਿਸ ਤੁਸੀਂ ਕਹਿੰਦੇ ਸੀ ਨਾ, ਪੰਜਾਬੀ 'ਚ ਉਹਨੂੰ ਕੀ ਕਹਿੰਦੇ?
ਸੋਰਾਇਸਿਸ ਹੀ ਕਹਿੰਦੇ ਆਪਾਂ।
ਸੋਰਾਇਸਿਸ।
ਹਾਂਜੀ।
ਦੇਖੋ ਮੈਨੂੰ ਤਾਂ ਚੰਗੀ ਤਰ੍ਹਾਂ ਕਹਿਣਾ ਵੀ ਨਹੀਂ ਆਉਂਦਾ, ਸੋਰਾਇਸਿਸ ਆ ਉਹ ਬਿਮਾਰੀ ਨਾਲ ਉਹਨਾਂ ਨੂੰ ਥੋੜੀ ਦਿੱਕਤ ਆ ਗਈ ਸੀ ਕਿ doctor ਸਾਹਿਬ ਤੋਂ ਆਏ ਆ, ਇਹਨਾਂ ਨੇ ਗਾਈਡ ਕੀਤਾ, ਇਹਨਾਂ ਨੇ ਉਹ ਕਿਹਾ ਵੀ ਤੁਸੀਂ ਲਿਖੋ ਅੱਜ ਖੁਜਲੀ ਕਿੰਨੀ ਹੋਈ, ਫਿਰ ਗੋਲੀ ਖਾਣ ਤੋਂ ਬਾਅਦ ਕਿੰਨੇ ਦਿਨ ਆਰਾਮ ਰਿਹਾ, ਫਿਰ ਕਿੰਨੇ ਦਿਨ ਬਾਅਦ ਛਿੜੀ।
ਹਾਂਜੀ।
ਤਾਂ ਹੁਣ doctor ਸਾਹਿਬ ਮੈਂ ਤੁਹਾਨੂੰ ਦੱਸਿਆ ਨਹੀਂ ਪਰ ਦੱਸ ਦਿੰਦਾ, ਹੁਣ ਉਹਨਾਂ ਨੂੰ ਕਾਫੀ ਰਾਹਤ ਆ, ਹੁਣ ਉਹਨਾਂ ਨੂੰ ਤਕਰੀਬਨ 20-25 ਦਿਨ ਹੋ ਗਏ ਗੋਲੀ ਨਹੀਂ ਖਾਧੀ। ਤਾਂ ਇਹ ਤੁਹਾਡੀ ਬੜੀ ਅੱਛੀ ਗਾਈਡੈਂਸ ਰਹੀ ਆ।
ਅੱਛਾ ਜੀ।
ਦੂਜੀ ਮੈਨੂੰ ਇੱਕ ਐਮਰਜੈਂਸੀ ਆ ਗਈ ਸੀ ਰਾਤ ਨੂੰ, ਦੇਖੋ ਬਿਲਕੁਲ ਸੱਚ ਹੈ, ਝੂਠ ਵਾਲੀ ਕੋਈ ਗੱਲ ਨਹੀਂ ਆ। ਤਾਂ ਮੈਨੂੰ ਇੱਕ ਵਾਰੀ ਮੇਰੇ ਕੁਝ ਲੜ ਗਿਆ ਸੀ ਸ਼ਾਇਦ, ਮੈਨੂੰ ਲੱਗ ਰਿਹਾ ਸੀ ਕਿ ਮੈਨੂੰ ਐਡਮਿਟ ਹੋਣਾ ਪਊਗਾ, ਤਾਂ doctor ਸਾਹਿਬ ਨੇ ਇੱਕ ਗੋਲੀ ਐਡਵਾਈਸ ਕੀਤੀ ਔਰ ਵਿਦਇਨ ਹਾਫ ਐਨ ਆਰ ਮੈਨੂੰ ਆਰਾਮ ਆ ਗਿਆ। ਰੱਬ ਸ਼ੁਕਰ ਰੱਖੇ ਮੂਹਰੇ ਵੀ ਕੋਈ ਦਿੱਕਤ ਨਾ ਆਵੇ, ਪਰ ਮੈਂ ਤੁਹਾਡੇ ਵਾਲੀ ਗੋਲੀ ਰੱਖੀ ਹੈ ਜੀ।
ਨਹੀਂ, ਬਿਲਕੁਲ।
ਤਾਂ ਇਹ ਮਤਲਬ ਭਰੋਸਾ ਹੁੰਦਾ ਨਾ, ਜਦੋਂ ਆਪਣੇ ਤੇ ਬੀਤਦੀ ਆ ਉਸ ਤੋਂ ਬਾਅਦ ਬੰਦਾ ਆਉਂਦਾ ਤਾਂ ਬੰਦਾ ਯਕੀਨ ਨਾਲ ਬਾਕੀਆਂ ਨੂੰ ਕਹਿ ਸਕਦਾ ਕਿ ਤੁਸੀਂ ਆ ਸਕਦੇ ਹੋ।
ਹਾਂਜੀ। ਬਿਲਕੁਲ ਬਿਲਕੁਲ।
ਜੀ
ਕੋਈ ਵੀ ਐਲਰਜੀ ਦੀ, ਜਿਵੇਂ ਤੁਹਾਨੂੰ ਐਲਰਜੀ ਦਾ ਉਸ ਟਾਈਮ ਹੋਈ ਪ੍ਰੋਬਲਮ, ਤੇ ਕਿਸੇ ਨੂੰ ਵੀ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਮੈਨੂੰ ਦਿਖਾ ਸਕਦੇ ਆ, ਕੋਈ ਪ੍ਰੋਬਲਮ ਨਹੀਂ।
ਜੀ। ਅੱਛਾ, ਆਪਣੇ ਏਰੀਆ ਵਿੱਚ ਖਾਸ ਕਰਕੇ ਕਿਸ ਕਿਸ ਤਰ੍ਹਾਂ ਦੀਆਂ ਐਲਰਜੀਜ਼ ਹੈਗੀਆਂ?
ਸਾਡੇ ਵਿੱਚ ਇੱਕ ਤਾਂ ਜਿਵੇਂ ਦਾੜੀ ਤੇ ਬਾਲਾਂ ਦੇ ਵਿੱਚ ਡੈਂਡਰਫ ਦੀ ਹੁੰਦੀ ਹੈ ਪ੍ਰੋਬਲਮ, ਇਹ ਹੁੰਦੀ ਹੈ।
ਹੂੰ ਹੂੰ
ਬਾਕੀ ਇੱਕ ਅਰਟੀਕੇਰੀਆ ਬਹੁਤ ਹੁੰਦਾ ਹੈ, ਅਰਟੀਕੇਰੀਆ, ਹਾਂ, ਜਿਹਨੂੰ ਛਪਾਕੀ ਕਹਿੰਦੇ ਆ, ਉਹ ਚੀਜ਼ ਹੁੰਦੀ ਹੈ।
ਹਾਂ, ਇਹਦਾ ਜ਼ਿਕਰ ਤੁਸੀਂ ਕਰਦੇ ਆ ਜੀ। ਹਾਂ।
ਬਾਕੀ ਸਾਡੇ ਏਰੀਆ ਦੇ ਵਿੱਚ ਫੰਗਲ ਇਨਫੈਕਸ਼ਨ, ਜਿਹਨੂੰ ਦੱਦੀਆਂ ਕਹਿੰਦੇ ਆ, ਉਹ ਚੀਜ਼ ਬਹੁਤ ਕਾਮਨ ਹੈ।
ਹੂੰ
ਤੇ ਉਸ ਸਭ ਦੇ ਲਈ ਇੱਦਾਂ ਹੈ ਕਿ ਓਵਰ ਦਾ ਕਾਊਂਟਰ ਜਿਹੜੀ ਦਵਾਈਆਂ ਮਿਲਦੀਆਂ, ਉਹ ਪਹਿਲਾਂ ਮਿਕਸ ਕਰੀਮਸ ਹੁੰਦੀਆਂ, ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਇਕੱਠੀਆਂ ਮਿਕਸਡ ਹੈ, ਤੇ ਉਹ ਲਗਾ ਕੇ ਇੱਦਾਂ ਹੁੰਦਾ, ਜਿਵੇਂ ਹੁਣ ਫੰਗਲ ਇਨਫੈਕਸ਼ਨ ਹੈ, ਆਪਾਂ ਡਾਇਰੈਕਟਲੀ ਐਂਟੀ ਫੰਗਲ ਦੇ ਨਾਲ ਠੀਕ ਕਰਨਾ ਉਹਨੂੰ।
ਹੂੰ ਜੀ। ਹੂੰ ਜੀ
ਜੇ ਮਿਕਸ ਕਰੀਮ ਲਗਾ ਕੇ ਉਹਨੂੰ ਲਗਾਉਂਦੇ ਹਾਂ, ਫਿਰ ਹੌਲੀ ਹੌਲੀ ਐਂਟੀ ਫੰਗਲ ਵੀ ਕੰਮ ਕਰਨਾ ਬੰਦ ਕਰ ਦੂਗੀ, ਕਿਉਂਕਿ ਰੈਜ਼ਿਸਟੈਂਸ ਹੁੰਦੀ ਹੈ।
ਜੀ। ਹੂੰ ਜੀ।
ਤੇ ਜਿਹੜੀ ਪ੍ਰੋਬਲਮ ਹੈ, ਉਹਦਾ ਡਾਇਰੈਕਟਲੀ ਇੱਕ ਜਿਹੜਾ ਇਲਾਜ ਹੈ ਉਹ ਕਰਨਾ ਚਾਹੀਦਾ ਹੈ।
ਮੰਨ ਲਓ ਕੋਈ ਸਾਡੇ ਜਿਹੜੇ ਭੈਣ ਭਰਾ ਘਰ ਬੈਠੇ ਦੇਖ ਰਹੇ ਆ, ਉਹ ਕਹਿੰਦੇ ਕਿ ਆਰਟੀਕੇਰੀਆ ਤੁਸੀਂ ਕਹਿੰਦੇ ਆ, ਸਾਨੂੰ ਇਹ ਹੈਗੀ ਬਿਮਾਰੀ ਪਰ ਅਸੀਂ ਲੰਬੀ ਦਵਾਈ ਨਹੀਂ ਖਾਣਾ ਚਾਹੁੰਦੇ, ਫਿਰ ਕਿਵੇਂ ਇਲਾਜ ਕਰੋਗੇ?
ਅਰਟੀਕੇਰੀਆ, ਹਾਂਜੀ। ਉਹਦਾ ਹੁੰਦਾ ਇੱਕ ਤਰੀਕੇ ਦੇ ਨਾਲ ਆਪਾਂ ਕਿਸ ਤਰ੍ਹਾਂ ਦਵਾਈ ਨੂੰ ਘੱਟ ਕਰਕੇ ਬੰਦ ਕਰਨਾ ਹੈ, ਉਹ ਇੱਕ ਸਿਸਟਮੈਟਿਕ ਟਰੀਟਮੈਂਟ ਹੁੰਦਾ ਹੈ।
ਹੂੰ ਹੂੰ
ਉਹ ਪੇਸ਼ੈਂਟ ਨੂੰ ਸਮਝ ਆਉਣਾ ਚਾਹੀਦਾ ਕਿ ਹਾਂ, ਮੈਂ ਕਿਸ ਤਰ੍ਹਾਂ ਇਸ ਬਿਮਾਰੀ ਦੇ ਨਾਲ ਖੇਡ ਕੇ ਉਹਨੂੰ ਠੀਕ ਕਰਨਾ ਹੈ।
ਹੂੰ ਮਤਲਬ ਬਿਮਾਰੀ ਜੇ ਮੇਰੇ ਨਾਲ ਖੇਡ ਰਹੀ ਹੈ, ਮੈਂ ਡਰਨਾ ਨਹੀਂ, ਮੈਂ ਉਹਨਾਂ ਖੇਡਾਂ, ਮੈਂ ਉਹਨੂੰ ਠੀਕ।
ਹਾਂ, ਕਿ ਮੈਂ ਕਿਸ ਤਰੀਕੇ ਦੇ ਨਾਲ ਉਹ ਬਾਡੀ ਦੇ ਵਿੱਚ ਜੇ ਕੋਈ ਕੈਮੀਕਲ ਹੈ ਜਿਹਦੀ ਇਨਕਰੀਜ਼ ਹੋ ਗਈ ਹੈ ਵੈਲਿਊ, ਜੇ ਉਹਨੂੰ ਮੈਂ ਘੱਟ ਕਰਨਾ ਹੈ, ਕਿੱਦਾਂ ਮੈਂ ਹੌਲੀ ਹੌਲੀ ਦਵਾਈ ਨੂੰ ਘੱਟ ਕਰਦੇ ਕਰਦੇ ਉਹ ਲੈਵਲ ਨੂੰ ਘੱਟ ਰੱਖਣਾ ਹੈ।
ਹੂੰ ਹੂੰ ਹੂੰ। ਕਈ ਪੇਸ਼ੈਂਟ ਇਹੋ ਜਿਹੇ ਵੀ ਆ ਸ਼ਹਿਰ 'ਚੋਂ, ਕਹਿੰਦੇ ਕਿ ਵੈਸੇ ਇੱਕ ਦੋ ਦਿਨ ਠੀਕ ਰਹਿੰਦਾ, ਤੀਜੇ ਦਿਨ ਪਿੰਪਲ ਜਿਹਾ ਨਿਕਲ ਜਾਂਦਾ, ਉਹ ਕਿਹੜੀ ਬਿਮਾਰੀ ਹੁੰਦੀ ਹੈ ਜੀ?
ਉਹ ਵੀ ਐਕਨੇ ਦੀ ਪ੍ਰੋਬਲਮ ਹੈ, ਬਟ ਉਹਦੇ ਲਈ ਵੀ ਕਿਸ ਤਰ੍ਹਾਂ ਜਿਵੇਂ ਸਪੌਟ ਟਰੀਟਮੈਂਟਸ ਹੁੰਦੇ ਆ, ਜੇ ਐਕਨੇ ਕੋਈ ਨਵਾਂ ਨਿਕਲਿਆ, ਉਸ ਟਾਈਮ ਤੇ ਤੁਸੀਂ ਕੀ ਲਗਾ ਸਕਦੇ ਹੋ ਤਾਂ ਕਿ ਉਹ ਜਲਦੀ ਠੀਕ ਹੋ ਜਾਵੇ, ਉਹਦਾ ਬਾਅਦ ਚੋਂ ਦਾਗ ਨਾ ਰਵੇ, ਉਹਦਾ ਸਕਾਰ ਨਾ ਬਣੇ, ਉਹ ਸਭ ਚੀਜ਼ਾਂ ਤੁਸੀਂ ਕਰ ਸਕਦੇ ਹੋ।
ਜੀ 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 ਜੀ, ਸਕਾਰ ਵੀ ਨਾ ਬਣੇ, ਇਹ ਵੀ ਧਿਆਨ ਰੱਖਿਆ ਜਾਂਦਾ।
ਹਾਂਜੀ
ਚਲੋ ਹੁਣ ਮੈਂ ਤੁਹਾਡਾ ਜੀ ਆ ਮੇਰੇ ਕੋਲ ਬਰੋਸ਼ਰ ਹੈਗਾ, ਇਹ ਤੇ ਆਪਾਂ ਪੜ੍ਹ ਲੈਂਦੇ। ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਲਿਖੀਆਂ ਜਿਹਦੇ ਲਈ ਤੁਸੀਂ ਸਹੂਲਤਾਵਾਂ ਦਿੰਦੇ ਆ। ਕਿੱਲ ਮੁਹਾਸੇ ਦੀ ਗੱਲ ਆਪਾਂ ਕਰ ਲਈ ਆ, ਪੱਕਾ ਇਲਾਜ ਮਿਲੇਗਾ?
ਹਾਂਜੀ,
ਆਪਾਂ ਸਿੱਧੀ ਗੱਲ ਕਰ ਲੈਣੀ, ਕੋਈ ਘਬਰਾਹਟ ਵਾਲੀ ਗੱਲ ਤਾਂ ਨਹੀਂ, ਪੇਸ਼ੈਂਟ ਨੂੰ ਡਰਨ ਵਾਲੀ ਗੱਲ ਤਾਂ ਨਹੀਂ ਕੋਈ?
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ। ਕੋਈ ਨਹੀਂ ਜੀ, ਕੋਈ
ਕਿੰਨੇ ਕੁ ਦਿਨਾਂ ਵਿੱਚ ਕਿੱਲ ਮੁਹਾਸੇ ਠੀਕ ਹੋ ਜਾਣਗੇ?
ਡਿਪੈਂਡ ਕਰਦਾ ਪੇਸ਼ੈਂਟ ਨੂੰ ਕਿੰਨੀ ਦੇਰ ਤੋਂ ਕਿੱਲ ਮੁਹਾਸੇ ਦੀ ਪ੍ਰੋਬਲਮ ਹੈ, ਕਿੰਨੇ ਜ਼ਿਆਦਾ ਵੱਡੇ ਵੱਡੇ ਦਾਣੇ ਹੈ ਜਾਂ ਛੋਟੇ ਛੋਟੇ ਦਾਣੇ ਹੈ, ਕਿੰਨੇ ਉਹਦੇ ਸਕਾਰ ਹੋਇਆ ਹੋਇਆ ਹੈ।
ਹੂੰ ਹੂੰ
ਡਿਪੈਂਡਿੰਗ ਔਨ that ਆਪਾਂ ਦੱਸ ਸਕਦੇ ਹਾਂ ਕਿ ਕਿੰਨੀ ਕੁ ਦੇਰ ਲੱਗੇਗੀ ਕਿ ਹਾਂ ਉਹ ਕਿ ਇੰਪਰੂਵ ਕਰਨ ਦੇ ਲਈ ਕਿੰਨਾ ਟਾਈਮ ਲੱਗੇਗਾ।
ਕੰਡੀਸ਼ਨ ਕਿਹੋ ਜਿਹੀ ਹੈ ਜੀ? ਅੱਛਾ, ਤੁਹਾਡੇ ਵੱਲੋਂ ਇਹ ਗੱਲ ਕਹਿ ਸਕਦੇ ਆ ਕਿ ਹੁਣ ਤੁਹਾਨੂੰ ਜਲੰਧਰ, ਚੰਡੀਗੜ੍ਹ, ਫਗਵਾੜੇ ਅਪਾਇੰਟਮੈਂਟ ਲੈਣ ਦੀ ਲੋੜ ਨਹੀਂ, ਤੁਸੀਂ ਡਾਕਟਰ ਇਸ਼ਾਨ ਕੋ ਆ ਕੇ ਦਿਖਾ ਸਕਦੇ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਹਿ ਸਕਦੇ ਆ। ਇੱਕ ਵਾਰੀ ਆਪਾਂ ਦੱਸ ਵੀ ਦਈਏ, ਤੁਸੀਂ ਡਿਗਰੀ ਕਿੱਥੋਂ ਕਰਕੇ ਆਏ ਜੀ?
ਮੈਂ MBBS ਕੀਤੀ ਹੈ ਪੂਨੇ ਦੇ ਵਿੱਚੋਂ, AFMC ਤੋਂ, ਫਿਰ ਮੈਂ MD ਕੀਤੀ ਹੈ IMS ਸਮ ਭੁਵਨੇਸ਼ਵਰ ਤੋਂ, ਤੇ ਮੈਂ 2 ਇਅਰਸ ਸੀਨੀਅਰ ਰੈਸੀਡੈਂਸੀ ਕੀਤੀ ਹੈ ਦਿੱਲੀ ਦੇ ਵਿੱਚ।
ਜੀ। ਦਿੱਲੀ ਤੋਂ ਆਏ ਨੇ ਜੀ, ਤਾਂ ਦਿੱਲੀ ਤੋਂ ਡਾਕਟਰ ਸਿੱਧਾ ਤੁਹਾਡੇ ਲਈ ਆਇਆ। ਤੁਹਾਨੂੰ ਜਲੰਧਰ ਜਾਣ ਦੀ ਲੋੜ ਨਹੀਂ, ਤੁਹਾਨੂੰ ਫਗਵਾੜੇ ਜਾਣ ਦੀ ਲੋੜ ਨਹੀਂ, ਤੁਹਾਨੂੰ ਹੁਸ਼ਿਆਰਪੁਰ ਜਾਣ ਦੀ ਲੋੜ ਨਹੀਂ, ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ। ਤੁਸੀਂ Nawanshahr ਚੰਡੀਗੜ੍ਹ ਰੋਡ ਤੇ ਆਉਣਾ ਤੇ ਦਿੱਲੀ ਵਾਲਾ ਡਾਕਟਰ ਤੁਹਾਨੂੰ ਮਿਲ ਜਾਣਾ। ਅੱਛਾ, ਆਪਾਂ ਅਗਲੀ ਗੱਲ ਕਰਦੇ ਖੁਜਲੀ ਖਾਜ, ਇਹ ਮਸ਼ਹੂਰੀ ਬੜੀ ਹੁੰਦੀ ਸੀ, ਦਾਤ ਖਾਤ ਖੁਜਲੀ, ਉਹ ਕਿਵੇਂ ਠੀਕ ਹੁੰਦੀ ਹੈ ਜੀ?
ਬਿਲਕੁਲ ਜੀ। ਹਾਂਜੀ ਹਾਂਜੀ, ਉਹਦੇ ਵਿੱਚ ਇੱਦਾਂ ਹੈ ਕਿ ਕੋਜ਼ ਦੇਖਣਾ ਪਹਿਲਾਂ ਤਾਂ, ਸਿਰਫ ਖਾਜ ਦਾ ਟਰੀਟਮੈਂਟ ਕਰਨਾ ਜ਼ਰੂਰੀ ਨਹੀਂ ਹੈ ਕਿ ਖਾਜ ਕਿਸ ਪ੍ਰੋਬਲਮ ਕਰਕੇ ਹੋ ਰਹੀ ਹੈ, ਉਹਦਾ ਇਲਾਜ ਕਰਨਾ ਜ਼ਰੂਰੀ ਹੈ।
ਹੂੰ ਹੂੰ ਹੂੰ
ਸਿਰਫ ਸਿੰਪਟਮ ਨੂੰ ਟਰੀਟ ਨਹੀਂ ਕਰਨਾ, ਤੇ ਇਸ ਲਈ ਡਾਇਗਨੋਸਿਸ ਬਣਾਉਣਾ ਕਿ ਕਿਹੜੀ ਪ੍ਰੋਬਲਮ ਕਰਕੇ ਖਾਜ ਹੋ ਰਹੀ ਹੈ, ਉਹ ਜ਼ਰੂਰੀ ਹੈ।
ਜੜ ਲੱਭਣੀ, ਰੂਟ ਕਾਜ਼ ਲੱਭਣੀ ਆਪਾਂ ਨਾ, ਰੀਜ਼ਨ ਕੀ ਆ।
ਰੂਟ ਕਾਜ਼ ਲੱਭਣਾ ਜ਼ਰੂਰੀ ਹੈ। ਹਾਂਜੀ।
ਵਾਲਾਂ ਦਾ ਇਲਾਜ ਕਿਸ ਕਿਸ ਤਰੀਕੇ ਦੀ ਬਿਮਾਰੀਆਂ ਨਾਲ ਡੀਲ ਕਰਦੇ ਹੋ ਤੁਸੀਂ?
ਬਾਲਾਂ ਦੇ ਲਈ ਕਹਿ ਲਓ ਕਿ ਇੱਕ ਤਾਂ ਹੁੰਦਾ ਹੈ ਕਿ ਮੇਲ ਪੈਟਰਨ ਲਾਸ ਹੁੰਦਾ ਹੈ ਵਿਦ ਏਜਿੰਗ ਦੇ ਨਾਲ, ਜਿੱਦਾਂ ਜਿੱਦਾਂ ਸਾਈਡਸ ਤੋਂ ਵਾਲ ਜਾਂਦੇ ਹੈ, ਨਹੀਂ ਤਾਂ ਫੀਮੇਲਸ ਦੇ ਵਿੱਚ ਵਾਲ ਝੜਦੇ ਹੈ, ਉਸ ਚੀਜ਼ ਦੀ ਪ੍ਰੋਬਲਮ।
ਹੂੰ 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 ਹੂੰ
ਕਈ ਵਾਰ ਆਪਾਂ ਜਿਵੇਂ ਨਾਈ ਕੋਲ ਜਾਂਦੇ ਹਾਂ, ਨਾਈ ਕੱਟਦਾ ਵਾਲ, ਫਿਰ ਆਪਾਂ ਦੇਖਦੇ ਹਾਂ ਗੋਲ ਗੋਲ ਦਾਗ ਕਿਤੇ ਕਿਤੇ ਬਣੇ ਹੋਏ ਜਿੱਥੇ ਵਾਲ ਨਹੀਂ ਹੈਗੇ, ਉਹ ਚੀਜ਼ ਐਲੋਪੇਸ਼ੀਆ ਐਰੀਆਟਾ ਕਹਿੰਦੇ ਉਹਨੂੰ, ਉਸ ਚੀਜ਼ ਦੀ ਪ੍ਰੋਬਲਮ ਹੋ ਗਈ।
ਹੂੰ ਹੂੰ ਹੂੰ
ਨਹੀਂ ਤਾਂ ਡੈਂਡਰਫ ਹੋ ਗਿਆ, ਇਹ ਸਾਰੇ ਚੀਜ਼, ਨਹੀਂ ਤਾਂ ਸਕੈਲਪ ਦੇ ਵਿੱਚ ਸੋਰਾਇਸਿਸ ਹੁੰਦਾ ਹੈ, ਇਹ ਸਭ ਚੀਜ਼ਾਂ ਦੀ ਟਰੀਟਮੈਂਟ ਯੂਜੂਅਲੀ।
ਹੂੰ ਹੂੰ ਮਤਲਬ ਦੇਸੀ ਗੱਲਾਂ ਹੁਣ ਕਰਨੀਆਂ ਸਿੱਖ ਗਏ ਤੁਸੀਂ, ਜਿਹੜੀ ਆਪਣੀ 3 ਮਹੀਨੇ ਪਹਿਲਾਂ ਗੱਲ ਹੋਈ ਸੀ।
ਹਾਂ ਹਾਂਜੀ
ਪਹਿਲਾਂ ਸਿੱਧੀ ਇੰਗਲਿਸ਼ ਉਹ ਉੱਪਰਲੀ ਮਾਰਦੇ ਸੀ, ਹੁਣ ਆ ਗਏ ਤੁਸੀਂ ਪੰਜਾਬੀ ਦੇ। ਠੀਕ ਹੈ ਜੀ। ਦਾਗ ਧੱਬੇ ਛਾਈਆਂ, ਤੰਗ ਨੇ ਦਾਗ ਧੱਬੇ ਛਾਈਆਂ, ਪਰੇਸ਼ਾਨ ਨੇ ਸਾਡੀਆਂ ਭਰਜਾਈਆਂ, ਕਰੋ ਜੀ ਇਲਾਜ।
ਹਾਂਜੀ, ਜਿਹੜੀ ਫੇਸ ਤੇ ਨਹੀਂ, ਉਹਦੇ ਲਈ ਵੀ ਜਿਹੜੀ ਸਾਈਡ ਸਾਈਡਸ ਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ, ਉਸ ਚੀਜ਼ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ।
ਹੂੰ ਹਾਂ, ਕਿੰਨੀ ਏਜ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ
ਇਹ ਡਿਪੈਂਡ ਕਰਦਾ ਹੈ ਕਿ UV radiations ਦੇ ਵਿੱਚ ਪੇਸ਼ੈਂਟ ਕਿੰਨੀ ਦੇਰ ਹੈ।
ਜੀ?
ਜੇ ਕੋਈ ਕਿਸੇ ਦਾ ਫੀਲਡ ਵਰਕ ਜ਼ਿਆਦਾ ਹੁੰਦਾ ਹੈ ਤਾਂ ਉਹਨਾਂ ਨੂੰ 20-25 ਇਅਰਸ ਦੇ ਵਿੱਚ ਵੀ ਹੋਣ ਲੱਗ ਜਾਂਦੀ ਹੈ।
ਹੂੰ ਅੱਛਾ,
ਨਹੀਂ ਤਾਂ ਜਿਹੜਾ ਜੋ ਬੰਦੇ ਨੂੰ UV radiations ਤੋਂ ਬਚ ਕੇ ਰਹਿੰਦਾ ਉਹਨਾਂ ਨੂੰ ਕਦੇ ਕਦੇ ਨਹੀਂ ਵੀ ਹੁੰਦੀ।
ਮਤਲਬ ਜਿਹੜੇ ਧੁੱਪੇ ਜ਼ਿਆਦਾ ਕੰਮ ਕਰਦੇ ਆ,
ਜਿਹੜੇ ਧੁੱਪੇ ਜ਼ਿਆਦਾ ਕਰਦੇ ਹੈ ਤੇ ਸਨ ਪ੍ਰੋਟੈਕਸ਼ਨ ਨਹੀਂ ਯੂਜ਼ ਕਰਦੇ, ਉਹਨਾਂ ਨੂੰ ਬਿਲਕੁਲ ਬਿਲਕੁਲ skin ਕੇਅਰ ਦੇ ਨਾਲ ਹੀ ਉਹ ਪਾਰਟ ਠੀਕ ਹੋਏਗਾ।
skin ਕੇਅਰ ਫਿਰ ਕਰਨੀ ਚਾਹੀਦੀ ਹੈ। ਮਤਲਬ ਪੱਕਾ ਇਲਾਜ ਹੈ?
ਪੱਕਾ ਇਲਾਜ ਹੈ।
ਪੱਕਾ ਇਲਾਜ ਹੈ, ਮਤਲਬ ਦੁਆਰ ਦੀਆਂ ਛਾਈਆਂ ਸਾਫ਼ ਉੱਡ ਜਾਣਗੀਆਂ ਤੇ ਚਿਹਰਾ ਨਵਾਂ ਨਿਖਰ ਕੇ ਆ ਜਾਏਗਾ।
ਹਾਂਜੀ, ਹਾਂ, ਹਾਂਜੀ ਹਾਂਜੀ।
ਫਿਰ ਡਵ ਸਾਬਣ ਵੀ ਦਿੰਦੇ ਆ ਕਿ ਆਪਣੀ ਦਵਾਈ ਦਿੰਦੇ ਆ?
ਨਹੀਂ, ਡਵ ਵੀ ਦੇ ਦੀ।
ਚਲੋ ਠੀਕ ਹੈ ਜੀ। ਸਕਾਰ ਦਾ ਇਲਾਜ ਇਹ ਕੀ ਚੀਜ਼ ਹੈ ਤੇ ਇਲਾਜ ਕਿਵੇਂ ਕਰਦੇ?
ਸਕਾਰ ਹੁੰਦਾ ਹੈ ਜਿੱਥੇ ਕੋਈ ਵੀ ਸਾਡੀ skin ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਦੋਂ ਉਹ ਪ੍ਰੋਬਲਮ ਹੀਲ ਹੁੰਦੀ ਹੈ ਤੇ ਉੱਥੇ skin ਕਿੱਦਾਂ ਹੀਲ ਹੋਈ ਹੈ, skin ਦੱਬ ਕੇ ਵੀ ਠੀਕ ਹੋ ਸਕਦੀ ਹੈ।
ਹੂੰ ਹੂੰ ਜੀ।
skin ਉੱਥੇ ਕਈ ਵਾਰ ਕੀਲੋਇਡ ਬਣ ਜਾਂਦਾ ਹੈ, ਕੀਲੋਇਡ ਜਿੱਥੇ skin ਹਾਰਡ ਪੱਥਰ ਵਰਗੀ ਬਣ ਜਾਂਦੀ ਹੈ।
ਅੱਛਾ
ਤੇ ਦੋਨੋਂ ਤਰ੍ਹਾਂ ਦਾ ਸਕਾਰ ਜਿਹੜਾ ਹੈ, ਉਹਦਾ ਅਲੱਗ-ਅਲੱਗ ਤਰ੍ਹਾਂ ਦਾ ਟਰੀਟਮੈਂਟ ਹੈ। ਜਿਹੜਾ ਡਿਪਰੈਸ ਸਕਾਰ ਹੈ, ਜਿਵੇਂ ਫੇਸ ਦੇ ਉੱਤੇ ਐਕਨੇ ਸਕਾਰ ਹੋ ਜਾਂਦੇ ਹੈ, ਨਹੀਂ ਤਾਂ ਪ੍ਰੈਗਨੈਂਸੀ ਤੋਂ ਬਾਅਦ ਸਟਰਾਇਆ ਮਾਰਕ, ਸਟ੍ਰੈਚ ਮਾਰਕ ਹੋ ਜਾਂਦੇ ਹੈ, ਉਸ ਚੀਜ਼ ਦੇ ਇਲਾਜ ਦੇ ਲਈ ਸਾਡੇ ਕੋਲ ਲੇਜ਼ਰ ਹੈ, ਫਰੈਕਸ਼ਨਲ CO2 laser ਕਹਿੰਦੇ ਆ ਉਹਨੂੰ, ਤੇ ਉਹਦੇ ਨਾਲ ਆਪਾਂ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਹਾਂ।
ਜੀ ਜੀ ਜੀ। ਹੂੰ। ਇੱਥੇ ਤੁਸੀਂ ਲਿਖਿਆ ਨੋਹਾਂ ਦਾ ਇਲਾਜ, ਮਤਲਬ ਜਿਹੜੀਆਂ ਨਵੀਆਂ ਨਵੀਆਂ ਦੁਲਹਨ ਆਉਂਦੀਆਂ ਉਹਨਾਂ ਦਾ ਇਲਾਜ ਵੀ ਕੋਈ ਕਰਦੇ ਆ?
ਨਹੀਂ, ਨੋਹਾਂ ਦੇ ਵਿੱਚ, ਹਾਂ,
ਅੱਛਾ, ਆ ਨੌ, ਓਕੇ, ਮੈਂ ਕਿਹਾ ਸੱਸ ਨੌ ਦੀ ਗੱਲ ਕਰਦੇ ਆ।
ਨਹੀਂ, ਨੋਹਾਂ ਦਾ ਇਲਾਜ, ਨੋਹਾਂ ਦੇ ਵਿੱਚ ਕੋਈ ਫੰਗਸ ਹੈ ਜਾਂ ਕੋਈ ਵਾਇਰਲ ਵਾਟ ਹੈ ਜਾਂ ਨੋਹ ਜਿਵੇਂ ਟੁੱਟਦੇ ਜ਼ਿਆਦਾ ਹੈ, ਉਸ ਚੀਜ਼ ਦਾ ਇਲਾਜ ਕੋਈ ਵੀ ਕਰਵਾ ਸਕਦਾ।
ਨੋਹਾਂ ਦਾ ਇਲਾਜ, ਠੀਕ ਹੈ ਜੀ। ਹੂੰ ਹੂੰ ਹੂੰ। ਚਿੱਟੇ ਕਈਆਂ ਦੇ ਜ਼ਿਆਦਾ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਆ।
ਹਾਂਜੀ, ਕੋਈ ਵਿਟਾਮਿਨ ਡੈਫੀਸ਼ੀਐਂਸੀ ਕਰਕੇ ਵੀ ਜੇ ਹੁੰਦੀ ਹੈ ਤਾਂ ਤੁਸੀਂ ਆ ਕੇ ਦਿਖਾ ਸਕਦੇ ਹੋ।
ਹੂੰ ਹੂੰ। ਦੇਖੋ, ਜ਼ਰੂਰੀ ਇਹ ਹੈ ਕਿ ਜਿਸ ਤਰੀਕੇ ਦੀ ਤੁਹਾਡੀ ਬਿਮਾਰੀ ਹੈ ਉਸ ਦੇ ਸਪੈਸ਼ਲਿਸਟ ਨੂੰ ਤੁਸੀਂ ਮਿਲੋ। ਇਹ ਨਹੀਂ ਕਿ ਕੋਈ ਲੋਕਲ ਪਿੰਡ ਦਾ doctor ਤੁਸੀਂ ਉਹਨੂੰ ਹੀ ਦਿਖਾਈ ਜਾਂਦੇ ਆ, ਤਾਂ ਇਹ ਬਿਮਾਰੀ ਸਾਰੀ ਉਮਰ ਚੱਲੀ ਜਾਣੀ ਹੈ, ਇਹਦਾ ਇਲਾਜ ਨਹੀਂ ਹੋਣਾ। ਜਿਵੇਂ doctor ਸਾਹਿਬ ਨੇ ਕਿਹਾ ਕਿ ਸਭ ਤੋਂ ਪਹਿਲਾਂ ਰੂਟ ਕਾਜ਼ ਲੱਭਣਾ।
ਬਿਲਕੁਲ।
ਜਦੋਂ ਉਹ doctor ਸਾਹਿਬ ਇਸ ਗੱਲ ਦੇ ਵਿੱਚ ਇਹਨਾਂ ਨੂੰ ਤਜਰਬਾ ਹੈ, ਵੱਡਾ ਤਜਰਬਾ ਹੈ, ਦਿੱਲੀ ਤੋਂ ਵੀ ਇਹ ਪ੍ਰੈਕਟਿਸ ਕਰਕੇ ਆਏ ਨੇ, MD doctor ਨੇ। ਔਰ ਉਮੀਦ ਤੁਸੀਂ ਜਦੋਂ ਰੱਖ ਕੇ ਆਉਂਗੇ, ਕਹਿੰਦੇ ਤੁਹਾਡੀ ਉਮੀਦ ਨਾਲ ਧੋਖਾ ਨਹੀਂ ਕਰਾਂਗੇ, ਤੁਹਾਨੂੰ ਬਿਲਕੁਲ ਜੋ ਬੈਸਟ ਇਲਾਜ ਹੈ, ਪੁਰਾਣੇ ਨੁਸਖੇ ਵੀ ਇਹ ਧਿਆਨ 'ਚ ਰੱਖਦੇ ਆ ਤੇ ਜਿਹੜਾ ਅਪਡੇਟਡ ਇਲਾਜ ਹੈ ਉਹ ਵੀ ਤੁਹਾਡਾ ਕਰਦੇ ਆ। ਮਨਸ਼ਾ ਇਹੀ ਹੈ ਕਿ ਤੁਸੀਂ ਬਿਲਕੁਲ ਤੰਦਰੁਸਤ ਹੋਵੋ, ਤੁਹਾਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ। ਸਰ, ਕੰਨ ਫੱਟੇ ਦੀ ਸਿਲਾਈ, ਕੈਮੀਕਲ ਪੀਲਿੰਗ, ਲੇਜ਼ਰ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਚਾਹੁੰਦਾ ਸਵਿਫਟਲੀ ਤੁਸੀਂ ਦੱਸ ਦਿਓ।
ਕੰਨ ਫਟੇ ਦੇ ਇਲਾਜ ਇੱਦਾਂ ਹੈ ਕਿ ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਫੀਮੇਲਸ ਬਹੁਤ ਹੈਵੀ ਜੁਐਲਰੀ ਪਾਉਂਦੀਆਂ ਸੀ, ਉਹਦੇ ਕਰਕੇ ਕੰਨ ਜਿੱਥੇ ਜੁਐਲਰੀ ਆਪਾਂ ਪਾਈ ਹੁੰਦੀ ਹੈ, ਉਹ ਵਿਦ ਪ੍ਰੈਸ਼ਰ ਜਿਹੜਾ ਸ਼ੇਕ ਹੁੰਦਾ ਹੈ ਉਹ ਇਲੋਂਗੇਟ ਹੋ ਜਾਂਦਾ, ਲੰਬਾ ਹੋ ਜਾਂਦਾ।
ਜੀ। ਹੂੰ ਹੂੰ।
ਤਾਂ ਫਿਰ ਤੁਸੀਂ ਦੁਬਾਰਾ ਦੁਬਾਰਾ ਉਹਦੇ ਵਿੱਚ ਜੁਐਲਰੀ ਨਹੀਂ ਪਾ ਸਕਦੇ, ਤਾਂ ਉਹਦੇ ਵਿੱਚ ਸਟਿਚ ਲਗਾ ਕੇ ਆਪਾਂ ਉਹਨੂੰ ਬੰਦ ਕਰ ਦਿੰਦੇ ਹਾਂ ਅਤੇ ਫਿਰ ਇੱਕ ਸਾਈਡ ਤੇ ਹੋਰ ਇੱਕ ਛੇਦ ਬਣਾ ਦਿੰਦੇ ਹਾਂ ਤਾਂ ਕਿ ਉਹ ਪਾਰਟ ਦੁਬਾਰਾ ਲੰਬਾ ਨਾ ਹੋਵੇ।
ਜੀ ਜੀ। ਤੇ ਇੱਥੇ ਸਟਿਚ ਲਾਉਣਾ ਪੋਸੀਬਲ ਹੈ?
ਬਿਲਕੁਲ ਬਿਲਕੁਲ ਪੋਸੀਬਲ ਹੈ। ਸਾਡੇ ਕੋਲ ਛੋਟੇ ਛੋਟੇ ਸੂਚਰਸ ਹੁੰਦੇ ਆ, ਉਹਦੇ ਨਾਲ ਆਪਾਂ ਮਾਈਕਰੋ ਸਰਜਰੀ ਦੇ ਵਿੱਚ ਉਹਨਾਂ ਨੂੰ ਬੰਦ ਕਰ ਸਕਦੇ ਹਾਂ।
ਜੀ ਜੀ। ਕਈ ਬੀਬੀਆਂ ਕਹਿ ਵੀ ਦਿੰਦੀਆਂ ਨਾ, ਦਾਦੇ ਮੈਂ ਖੋਣੀ ਦੀ ਹੁਣ ਪਾਣੀ ਕਿੱਥੇ ਆ, ਵਾਲੀ ਜਗ੍ਹਾ ਤਾਂ ਹੈ ਨਹੀਂ, ਤਾਂ ਜਗ੍ਹਾ ਬਣਾ ਦਿੰਦੇ ਆ ਤੁਸੀਂ।
ਨਹੀਂ, ਬਿਲਕੁਲ ਜਗ੍ਹਾ ਬਣਾ ਦੇਂਗੇ ਆਪਾਂ।
ਠੀਕ ਹੈ ਜੀ। ਕੈਮੀਕਲ ਪੀਲਿੰਗ ਦੀ ਆਪਾਂ ਗੱਲ ਕਰ ਲਈਏ।
ਕੈਮੀਕਲ ਪੀਲਿੰਗ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਿਵੇਂ ਫੇਸ ਦੇ ਉੱਤੇ ਰਿੰਕਲਸ ਹੈ, ਜਿਵੇਂ ਏਜਿੰਗ ਦੇ ਨਾਲ ਹੋ ਜਾਂਦੇ ਹੈ, ਜਾਂ ਅੰਡਰ ਆਈ ਦੇ ਪਿਗਮੈਂਟੇਸ਼ਨ ਹੁੰਦੀ ਹੈ, ਜਾਂ ਫੇਸ ਦੇ ਉੱਤੇ ਐਕਨੇ ਦੀ ਸਕਾਰਿੰਗ ਹੋ ਰਹੀ ਹੈ, ਜਾਂ ਲਾਲ ਲਾਲ ਦਾਣੇ ਹੈ, ਇਹ ਹਰ ਚੀਜ਼ ਦੇ ਲਈ ਮਤਲਬ ਕੁਝ ਕੈਮੀਕਲਸ ਹੁੰਦੇ ਆ ਜਿਹੜੇ ਕੰਟਰੋਲਡ ਵੇ ਦੇ ਵਿੱਚ ਆਪਾਂ ਫੇਸ 'ਤੇ ਲਗਾਉਂਦੇ ਹਾਂ ਤਾਂ ਉਹਦਾ ਕੰਟਰੋਲਡ ਇਲਾਜ ਹੁੰਦਾ ਹੈ।
ਜੀ
ਠੀਕ ਹੈ, ਤੇ ਉਹ ਚੀਜ਼ ਸਾਡੇ ਕੋਲ ਅਵੇਲੇਬਲ ਹੈ।
ਜੀ। ਅੱਛਾ, ਦੋ ਬਿਮਾਰੀਆਂ ਦਾ ਤੁਸੀਂ ਇੱਥੇ ਜ਼ਿਕਰ ਕੀਤਾ ਜੋ ਬਹੁਤ ਗੰਭੀਰ ਬਿਮਾਰੀਆਂ ਹੈ, ਇੱਕ ਕੋੜ੍ਹ ਦੀ ਬਿਮਾਰੀ, ਇੱਕ ਫਲਵੈਰੀ ਦੀ ਬਿਮਾਰੀ।
ਹਾਂਜੀ ਹਾਂਜੀ,
ਉਹ ਜਿਹੜੇ ਪੀੜਤ ਹੁੰਦੇ ਆ, ਉਹ ਮਤਲਬ ਆਲੇ ਦੁਆਲੇ ਨਾ ਉਹਨੂੰ ਥੋੜ੍ਹੀ ਮਾਨਸਿਕ ਦਿੱਕਤ ਵੀ ਆਉਂਦੀ, ਕਿਉਂਕਿ ਕਈ ਲੋਕ ਉਹਨਾਂ ਤੋਂ ਦੂਰੀ ਬਣਾ ਲੈਂਦੇ ਆ।
ਹਾਂ, ਬਿਲਕੁਲ ਬਿਲਕੁਲ
ਉਹਦਾ ਇਲਾਜ ਇੱਥੇ ਸੰਭਵ ਹੈ?
ਬਿਲਕੁਲ। ਵਿਟਿਲਿਗੋ ਜਿਹਨੂੰ ਆਪਾਂ ਫੁਲਵੈਰੀ ਕਹਿੰਦੇ ਆ, ਪਹਿਲਾਂ ਤਾਂ ਇੱਕ ਚੀਜ਼ ਇਹ ਹੈ ਕਿ ਸੋਸਾਇਟੀ ਨੂੰ ਇਹ ਨੌਲੇਜ ਹੋਣੀ ਚਾਹੀਦੀ ਕਿ ਫੁਲਵੈਰੀ ਇੱਕ ਤੋਂ ਦੂਜੇ ਨੂੰ ਫੈਲਦੀ ਨਹੀਂ ਹੈ, ਮਤਲਬ ਉਹ ਕੰਟੇਜੀਅਸ ਪ੍ਰੋਬਲਮ ਨਹੀਂ ਹੈ ਤੇ ਉਹਦਾ ਟਰੀਟਮੈਂਟ ਹੈਗਾ।
ਹੂੰ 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 ਕਈ ਵਾਰ ਨਾ ਦੇਖਣ ਵਾਲੇ ਥੋੜ੍ਹਾ ਮਹਿਸੂਸ ਕਰਦੇ ਕਿ ਆਪਾਂ ਪਰੇ ਪਰੇ ਰਹੀਏ, ਜਿਹਨੂੰ ਹੁੰਦੀ ਆ ਉਹ ਵੀ ਬੰਦਾ ਥੋੜ੍ਹਾ ਆਪਣੇ ਆਪ 'ਚ ਫਿਰ ਮਾਨਸਿਕ ਤਣਾਅ ਮਹਿਸੂਸ ਕਰਦਾ, ਕਿਉਂਕਿ ਬਹੁਤੇ ਲੋਕ ਉਨੀ ਹਿਊਮੈਨਿਟੀ ਗਰਾਊਂਡਸ ਦੇ ਉੱਤੇ ਵੀ ਰਿਸਪੈਕਟ ਨਹੀਂ ਦੇ ਪਾਉਂਦੇ, ਦੂਰੀ ਬਣਾ ਲੈਂਦੇ ਆ।
ਤੇ ਡਿਪੈਂਡਿੰਗ ਔਨ ਹੂੰ ਹੂੰ
ਤਾਂ ਵੱਡਾ ਸਵਾਲ ਇਹ ਹੈ ਕਿ ਇਸ ਦਾ ਇਲਾਜ ਸੰਭਵ ਹੈ ਕਿ ਪੂਰੀ ਤਰ੍ਹਾਂ ਜਿਹੜਾ ਮਰੀਜ਼ ਹੈ ਉਹ ਠੀਕ ਹੋ ਜਾਂਦਾ?
ਹੂੰ ਨਹੀਂ, ਬਿਲਕੁਲ ਅਵੇਲੇਬਲ ਹੈ ਸਾਡੇ ਕੋਲ, ਇਲਾਜ ਪੋਸੀਬਲ ਵੀ ਹੈ ਤੇ ਸਾਡੇ ਕੋਲ ਅਵੇਲੇਬਲ ਵੀ ਹੈ।
ਹੂੰ
ਜੇ ਲਗਾਉਣ ਵਾਲੀ ਕਰੀਮਸ ਦੇ ਨਾਲ ਕੁਝ ਬੈਟਰਮੈਂਟ ਹੋ ਸਕਦੀ ਹੈ, ਉਹ ਵੀ ਚੀਜ਼ ਕੀਤੀ ਜਾ ਸਕਦੀ ਹੈ।
ਠੀਕ ਹੈ ਜੀ।
ਖਾਣ ਵਾਲੀ ਦਵਾਈਆਂ ਵੀ ਹੁੰਦੀਆਂ, ਜੇ ਫੁਲਵੈਰੀ ਜੇ ਛੇਤੀ ਵੱਧ ਰਹੀ ਹੈ ਫਿਰ ਆਪਾਂ ਖਾਣ ਦੀ ਦਵਾਈਆਂ ਦੇ ਕੇ ਉਹਨੂੰ ਸਪਰੈਸ ਕਰਦੇ ਹਾਂ। ਫਿਰ ਉਹਦੇ ਵਿੱਚ ਰੰਗ ਲਿਆਉਣ ਦੇ ਲਈ ਅਲੱਗ ਤਰ੍ਹਾਂ ਦੀ ਦਵਾਈਆਂ ਹੁੰਦੀਆਂ, ਜਿਹਦੇ ਨਾਲ skin ਦੇ ਵਿੱਚ ਸਾਈਡ ਜਿੱਥੇ ਜਿੱਥੇ ਬਾਲ ਹੁੰਦਾ ਉੱਥੋਂ skin ਕਲਰ ਸਪਰੈਡ ਕਰਦਾ ਹੈ।
ਹੂੰ ਕਿੰਨਾ ਕੁ ਲੰਬਾ ਟਰੀਟਮੈਂਟ ਚੱਲਦਾ ਜੀ ਇਹਦਾ?
ਇਹਦੇ ਵਿੱਚ ਡਿਪੈਂਡ ਕਰਦਾ ਹੈ ਪੇਸ਼ੈਂਟ ਨੂੰ ਕਿੰਨੀ ਜ਼ਿਆਦਾ ਜਗ੍ਹਾ ਤੇ ਵਾਈਟ ਪੈਚਸ ਹੈਗੇ ਹੈ, ਡਿਪੈਂਡਿੰਗ ਔਨ ਕਿੰਨਾ ਬਾਡੀ ਸਰਫੇਸ ਏਰੀਆ ਉਹਦਾ ਇਨਵੋਲਵਡ ਹੈ, ਕਿੰਨੀ ਜਗ੍ਹਾ ਤੇ ਫੁਲਵੈਰੀ ਹੋਈ ਹੋਈ ਹੈ, ਉਹਦੇ ਹਿਸਾਬ ਨਾਲ ਆਪਾਂ ਦੱਸ ਸਕਦੇ ਹਾਂ ਕਿ ਕਿੰਨਾ ਟਾਈਮ।
ਇਹਦਾ ਕਾਰਨ ਕੀ ਹੁੰਦਾ ਜੀ?
ਇਹ ਇੱਕ ਆਟੋਇਮਿਊਨ ਕੰਡੀਸ਼ਨ ਹੈ। ਆਟੋਇਮਿਊਨ ਕਹਿ ਲਓ ਕਿ ਇੱਕ ਤਰ੍ਹਾਂ ਕਿ ਤੁਹਾਡੀ skin, ਜੇ ਕੋਈ ਕਹਿ ਲਓ ਕਿ skin ਦੇ ਵਿੱਚ ਕੋਈ ਬੈਕਟੀਰੀਆ ਇਨਫੈਕਸ਼ਨ ਕਰਦਾ ਹੈ ਤਾਂ ਸਾਡੇ ਬਾਡੀ ਦੇ ਸੈੱਲ ਹੁੰਦੇ ਜਿਹੜੇ ਜਾ ਕੇ ਉਹਦੇ ਨਾਲ ਲੜਦੇ ਹੈ। ਜੇ ਉਹ ਸੈੱਲ ਜਾ ਕੇ ਸਾਡੇ ਆਪਣੀ ਬਾਡੀ ਦੇ ਸੈੱਲਾਂ ਨਾਲ ਲੜਨ ਲੱਗ ਜਾਵੇ, ਫਿਰ ਬਾਡੀ ਦਾ ਕਲਰ ਜਿਹੜਾ ਹੈ ਉਹ ਉੱਥੋਂ ਛੁੱਟਦਾ ਰਹੇਗਾ। ਮਤਲਬ ਨਹੀਂ, ਬੈਕਟੀਰੀਆ ਦੀ ਨਹੀਂ, ਉਹ ਤਾਂ ਮੈਂ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਕਿ ਉਹ ਇੱਕ ਇਨਫਲੇਮੇਟਰੀ ਬਿਮਾਰੀ ਹੈ।
ਬੈਕਟੀਰੀਆ ਦੀ ਬਿਮਾਰੀ ਹੈ ਬੇਸਿਕਲੀ? ਥੋੜਾ ਪੰਜਾਬੀ ਚ ਕਰੀਏ ਗੱਲ ਆਪਾਂ। ਕਈ ਇਹ ਵੀ ਕਹਿੰਦੇ ਮੱਛੀ ਤੋਂ ਦੁੱਧ ਪੀ ਲਿਆ ਤਾਂ ਵੀ ਹੋ ਜਾਂਦੀ ਹੈ।
ਪੰਜਾਬੀ 'ਚ ਨਹੀਂ, ਉਹ ਸਭ ਕੁਝ ਨਹੀਂ ਹੈ, ਉਹ ਉੱਦਾਂ ਨਹੀਂ ਹੈ।
ਓਕੇ ਜੀ
ਇਹ ਮਤਲਬ ਇੱਦਾਂ ਨਹੀਂ ਹੈ, ਫੁਲਵੈਰੀ ਇੱਦਾਂ ਨਹੀਂ ਹੁੰਦੀ ਕਿ ਕਿਸੇ ਕੋਈ ਚੀਜ਼ ਦਾ ਦੁੱਧ ਪੀ ਲਿਆ ਤਾਂ ਉਹਦੇ ਨਾਲ ਹੋ ਗਈ।
ਜੀ ਜੀ।
ਜੈਨੇਟਿਕ, ਯੂਜੂਅਲੀ ਜੈਨੇਟਿਕ ਕਾਜ਼ ਹੁੰਦਾ ਹੈ, ਫੈਮਿਲੀ ਦੇ ਵਿੱਚ ਕਿਸੇ ਨੂੰ ਹੋਵੇ।
ਓਕੇ, ਫੈਮਿਲੀ 'ਚ ਪਹਿਲਾਂ ਜੀਨਸ ਦੇ ਕਰਕੇ ਤੁਸੀਂ।
ਹਾਂਜੀ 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 ਹਾਂਜੀ।
ਕੋੜ੍ਹ ਦਾ ਇਲਾਜ ਵੀ ਹੈ?
ਕੋੜ੍ਹ ਦਾ ਇਲਾਜ ਵੀ ਹੈ, ਜਿਹਨੂੰ ਆਪਾਂ ਲੈਪਰੇਸੀ ਕਹਿੰਦੇ ਹਾਂ।
ਜੀ।
ਲੈਪਰੇਸੀ ਦੇ ਕਰਕੇ ਜਿਵੇਂ ਹੱਥਾਂ ਪੈਰਾਂ ਦੇ ਵਿੱਚ ਕਈ ਵਾਰ ਸੁੰਨ ਵਾਲੇ ਦਾਗ ਬਣ ਜਾਂਦੇ ਜਿੱਥੇ ਸਾਨੂੰ ਟੱਚ ਕਰਨ ਤੇ ਪਤਾ ਨਹੀਂ ਲੱਗਦਾ, ਤੇ ਉਹਨੂੰ ਲੈਪਰੇਸੀ ਕਹਿੰਦੇ, ਨੰਬਨੈਸ ਕਹਿੰਦੇ ਆ ਜਿਹਨੂੰ।
ਨਮਨੈਸ ਕਹਿੰਦੇ ਜਿਹਨੂੰ। ਜੀ
ਤਾਂ ਉਹਨੂੰ ਕਨਫਰਮ ਕਰਨ ਦੇ ਲਈ skin ਟਿਸ਼ੂ ਦਾ ਟੈਸਟ ਹੁੰਦਾ ਹੈ, ਉਹ ਸਭ ਕਰਨ ਦੇ ਲਈ ਉਹ ਸਭ ਇੱਥੇ ਅਵੇਲੇਬਲ ਹੈ। ਤੇ ਬਾਕੀ ਉਹਦੇ ਲਈ ਜਿਹੜੀ 1 ਸਾਲ ਦੀ ਦਵਾਈ ਹੁੰਦੀ ਹੈ ਉਹ ਵੀ ਲੈ ਸਕਦੇ।
ਜੀ। ਤਾਂ doctor ਸਾਹਿਬ ਇਹ ਕਹਿਣਾ ਚਾਹੁੰਦੇ ਆ ਕਿ ਤੁਹਾਨੂੰ ਮਤਲਬ ਡਰਾਉਣਾ ਨਹੀਂ ਚਾਹੁੰਦੇ, ਕਹਿਣਾ ਇਹ ਚਾਹੁੰਦੇ ਕਿ ਜੇ ਤੁਹਾਨੂੰ ਦਿੱਕਤ ਲੱਗਦੀ ਤੁਸੀਂ ਆਓ, ਪਰੇਸ਼ਾਨੀ ਹੋਈ ਤਾਂ ਇਲਾਜ ਸ਼ੁਰੂ ਹੋਏਗਾ, ਜੇ ਪਰੇਸ਼ਾਨੀ ਨਹੀਂ ਹੋਈ ਤੁਹਾਡੇ ਮਨ ਦਾ ਵਹਿਮ ਹੋਇਆ ਉਹ ਨਿਕਲ ਜਾਊਗਾ।
ਉਹ ਨਿਕਲ ਜਾਏਗਾ।
ਐਦਾਂ ਨਹੀਂ ਕਿ ਆਪਾਂ ਕਹਿਣਾ ਕਿ ਮੇਰੀ ਗੱਡੀ ਦੀ ਆ ਗਈ ਕਿਸ਼ਤ, ਮੇਰੀ ਉਹਦੀ ਆ ਗਈ, ਆਪਾਂ ਸੇਵਾ ਕਰਨੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਅੱਛਾ, ਆਹ ਜਿੱਦਾਂ ਦੀ ਨਾ skin ਆ ਜੀ, ਅੱਜ ਕੱਲ੍ਹ ਮੁੰਡੇ ਵੀ ਚਾਹੁੰਦੇ, ਕੁੜੀਆਂ ਵੀ ਚਾਹੁੰਦੇ ਇੱਦਾਂ ਦੀ skin ਹੋਵੇ, ਇਹਦੇ ਲਈ ਫਿਰ ਕੀ ਕਰਦੇ ਹੋ?
ਹੂੰ ਹੂੰ ਇਹਦੇ ਲਈ ਮਤਲਬ ਸਾਡੇ ਕੋਲ ਕੁਝ ਪ੍ਰੋਸੀਜਰਸ ਹੈ, ਜਿਵੇਂ ਐਂਟੀ ਏਜਿੰਗ ਰਿੰਕਲਸ ਫੇਸ ਦੇ ਉੱਤੇ ਹੋ ਜਾਂਦੇ ਹੈ, ਨਹੀਂ ਤਾਂ ਸਟਰਾਇਆ ਮਾਰਕਸ, ਸਟ੍ਰੈਚ ਮਾਰਕ ਜਿਹੜੇ ਹੋ ਜਾਂਦੇ ਹੈ, ਉਹਨੂੰ ਮਤਲਬ ਛੋਟਾ ਸਾਈਜ਼ ਉਹਦਾ ਘੱਟ ਕਰਨ ਦੇ ਲਈ ਸਾਡੇ ਕੋਲ ਲੇਜ਼ਰਸ ਹੈ।
ਜੀ ਜੀ, ਹਾਂ,
ਤੇ ਬਿਲਕੁਲ, ਹਾਂਜੀ, ਆ ਜਾਓ।
ਦਿਖਾ ਦਈਏ ਇੱਕ ਵਾਰੀ ਆਪਾਂ ਨੂੰ ਕਿੱਥੇ ਕਿੱਥੇ? ਆਓ ਜੀ, ਆਪਾਂ ਦਿਖਾ ਦਿੰਦੇ ਹਾਂ।
ਸਾਡੇ ਕੋਲ ਇੱਕ ਤਾਂ ਲੇਜ਼ਰ ਅਵੇਲੇਬਲ ਹੈ ਫॉर ਟ੍ਰਾਈਟੋਨ ਮਸ਼ੀਨ, ਜਿਹੜੀ ਇਨਮੋਡ ਅੱਜਕੱਲ ਨਵੀਂ ਲੇਟੈਸਟ FDA approved ਲੇਜ਼ਰ ਹੈ।
ਜੀ ਜੀ,
ਹੇਅਰ ਰਿਮੂਵਲ ਦੇ ਲਈ ਸਾਡੇ ਕੋਲ ਹੈ ਤੇ ਸਕਾਰਿੰਗ ਫੇਸ ਦੀ ਐਂਟੀ ਏਜਿੰਗ ਦੇ ਲਈ ਜਿਹੜੀ ਲੇਜ਼ਰ ਹੈ, ਉਹ ਸਾਡੇ ਕੋਲ ਅਵੇਲੇਬਲ ਹੈ। ਲਿਊਮੈਕਾ ਜਿਹੜੀ ਪਿਗਮੈਂਟੇਸ਼ਨ ਦੇ ਲਈ ਹੈ, ਉਹ ਸਾਡੇ ਕੋਲ ਅਵੇਲੇਬਲ ਹੈ। ਇੱਕ ਸਾਡੇ ਕੋਲ ਫ੍ਰੈਕਸ਼ਨਲ CO2 for face ਦੇ ਐਕਨੇ ਸਕਾਰਸ, ਨਹੀਂ ਤਾਂ ਸਟ੍ਰੈਚ ਮਾਰਕਸ ਦੇ ਲਈ ਸਾਡੇ ਕੋਲ ਅਵੇਲੇਬਲ ਹੈ।
ਹੂੰ ਹੂੰ
ਉਸ ਤੋਂ ਇਲਾਵਾ ਸਾਡੇ ਕੋਲ ਹਾਈਡਰਾ ਫੇਸ਼ੀਅਲ ਇੱਕ ਮਸ਼ੀਨ ਹੈ, ਉਹ ਵੀ ਅਵੇਲੇਬਲ ਹੈ।
ਦਿਖਾ ਦਿਓ ਵੀ।
ਹਾਈਡਰਾ ਫੇਸ਼ੀਅਲ ਦੇ ਲਈ ਵੀ ਸਾਡੇ ਕੋਲ ਮਸ਼ੀਨ ਅਵੇਲੇਬਲ ਹੈ ਤੇ ਸਾਡੇ ਕੋਲ ਹਰ ਚੀਜ਼ ਦੇ ਲਈ ਅਲੱਗ-ਅਲੱਗ ਰੂਮਸ ਅਵੇਲੇਬਲ ਹੈ।
ਜੀ ਸਰ, ਇਹ ਹਾਈਡਰਾ ਫੇਸ਼ੀਅਲ ਕਿਸ ਲਈ ਕੰਮ ਆਉਂਦੀ ਹੈ ਜੀ ਮਸ਼ੀਨ ਜਿਹੜੀ?
ਇਹ ਜਿਵੇਂ ਫੇਸ ਦੇ ਉੱਤੇ ਜਿੱਦਾਂ ਆਪਾਂ skin ਨੂੰ ਹਾਈਡਰੇਟ ਕਰਦੇ ਹਾਂ, ਉਨੀ skin ਗਲੋਇੰਗ ਲੱਗਦੀ ਹੈ। ਤੇ ਜਿਵੇਂ ਕਿਸੇ ਨੂੰ ਕੋਈ ਫੰਕਸ਼ਨ ਦੇ ਵਿੱਚ ਜਾਣਾ ਹੈ ਤੇ ਲੋਕਾਂ ਨੂੰ ਚਾਹੀਦਾ ਹੈ ਕਿ ਥੋੜੀ ਮੇਰੀ skin ਗਲੋਇੰਗ ਦਿਖੇ, ਤਾਂ ਉਹ ਹਾਈਡਰਾ ਫੇਸ਼ੀਅਲ ਕਰਾ ਕੇ ਫੇਸ ਨੂੰ
ਹੂੰ ਹੂੰ ਅੱਛਾ ਸਰ, ਦੀਵਾਲੀ ਵੇਲੇ ਜਾਂ ਕਰਵਾ ਚੌਥ ਵੇਲੇ ਭੈਣਾਂ ਬਹੁਤ ਹਾਈਡਰਾ ਫੇਸ਼ੀਅਲ ਕਰਾਉਂਦੀਆਂ, ਔਰ ਹਾਲ ਦੀ ਘੜੀ ਹੁਣ ਜਿਹੜਾ ਵੈਡਿੰਗ ਸੀਜ਼ਨ ਹੈ, ਵੈਡਿੰਗ ਸੀਜ਼ਨ ਪੀਕ ਤੇ ਆ, ਹੁਣ ਵੀ ਬਹੁਤ ਸਾਰੀਆਂ ਭੈਣਾਂ ਕਰਵਾ ਰਹੀਆਂ ਕਿ ਚਿਹਰਾ ਗਲੋ ਕਰੇ।
ਹਾਂਜੀ,
ਲੇਕਿਨ ਇਹ ਜਿਹੜੀ ਫੈਸਿਲਿਟੀ ਆ, ਇਹ ਬਾਜ਼ਾਰ ਵਿੱਚ ਵੀ ਅਵੇਲੇਬਲ ਹੈ, ਤਾਂ ਲੋਕ ਬਾਜ਼ਾਰ ਛੱਡ ਕੇ ਤੁਹਾਡੇ ਕੋਲ ਕਿਉਂ ਆਉਣ? ਉਹਦਾ ਕੋਈ ਰੀਜ਼ਨ ਦੱਸ ਸਕਦੇ?
ਉਹਦੇ ਵਿੱਚ ਇਹ ਹੈ ਕਿ ਜਿਹੜੇ ਗੁੱਡ ਗੁੱਡ ਕੁਆਲਿਟੀ ਸੀਰਮਸ ਹੈ, ਉਹ ਸਾਰੇ ਅਵੇਲੇਬਲ ਹੈ ਸਾਡੇ ਕੋਲ।
ਜੀ ਜੀ,
ਜਿਵੇਂ ਤੇ ਮੈਂ ਬੀਇੰਗ ਅ ਡਰਮਾਟੋਲੋਜਿਸਟ ਮੈਂ ਆਪ ਕਰੂੰਗਾ ਤਾਂ ਮੈਂ ਦੇਖ ਕੇ ਕਿਸ skin ਟਾਈਪ ਦੇ ਲਈ ਕਿਹੜੀ ਚੀਜ਼ ਜ਼ਿਆਦਾ ਹੈਲਪਫੁਲ ਹੈ, ਉਹ ਮੈਂ ਹੈਲਪ ਕਰ ਸਕਦਾ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਕੋਈ ਸਾਈਡ ਇਫੈਕਟ ਨਾ ਹੋਵੇ, ਕੋਈ ਮਾੜੀ ਕੁਆਲਿਟੀ ਤੁਹਾਡੀ skin ਨੂੰ ਟੱਚ ਨਾ ਕਰੇ, ਔਰ ਸਿਰਫ ਇਹ ਨਹੀਂ ਕਿ ਤੁਹਾਡਾ ਅੱਜ ਚਿਹਰਾ ਗਲੋ ਕਰ ਜਾਵੇ ਤੇ ਅੱਜ ਤੋਂ ਮਹੀਨੇ ਬਾਅਦ ਤੁਹਾਨੂੰ ਕੋਈ ਰੈਸ਼ਸ ਮਹਿਸੂਸ ਹੋਣ ਜਾਂ ਤੁਹਾਨੂੰ ਕੋਈ ਦਿੱਕਤ ਆਵੇ, ਤਾਂ ਉਹ ਚੀਜ਼ ਲਈ ਤੁਸੀਂ ਇੱਥੇ ਹੈਗੇ ਆ, ਇੱਕ ਐਕਸਪਰਟ ਦੇ ਨਜ਼ਰ ਹੇਠ ਤੁਸੀਂ ਜਿਹੜਾ ਆਪਣਾ ਟ੍ਰੀਟਮੈਂਟ ਕਰਾਉਂਗੇ।
ਹਾਂ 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 ਹਾਂ, ਬਿਲਕੁਲ। ਹਾਂ,
ਤੇ ਸਰ, ਆਹ ਸਿਰਮਸ ਨੇ ਸਰ, ਇਹ ਸਿਰਮਸ
ਆਹ ਸੀਰਮਸ ਦੀ ਹੈ ਸਾਰੀ, ਤੇ ਇਹਦੇ ਵਿੱਚ ਆਪਾਂ ਸੀਰਮਸ ਡਿਫਰੈਂਟ ਡਿਫਰੈਂਟ ਇੰਡੀਕੇਸ਼ਨ ਦੇ ਲਈ ਜਿਹੜੀ ਜਿਹੜੀ ਚੀਜ਼ ਦੀ ਨੀਡ ਹੁੰਦੀ ਹੈ, ਆਪਾਂ ਯੂਜ਼ ਕਰਦੇ ਹਾਂ।
ਜੀ
ਮੇਨ ਕਰਾਉਣ ਦਾ ਫਾਇਦਾ ਇਹ ਹੁੰਦਾ ਹੈ ਕਿ ਜੇ ਤੁਸੀਂ ਇੱਕ ਐਕਸਪਰਟ ਤੋਂ ਕਰਾਉਂਦੇ ਹੋ ਤਾਂ ਸਾਈਡ ਇਫੈਕਟ ਹੋਣ ਦੇ ਚਾਂਸਸ ਹੈ ਉਹ ਬਹੁਤ ਘੱਟ ਜਾਂਦੇ ਆ।
ਜੀ,
ਠੀਕ ਹੈ ਨਾ?
ਤਾਂ ਸਿਰਫ ਸਸਤੇ ਦੇ ਮਗਰ ਨਾ ਜਾਈਏ, ਬਿਹਤਰ ਦੇ ਮਗਰ ਜਾਈਏ।
ਹਾਂ, ਬਿਲਕੁਲ, ਬਿਹਤਰ ਦੇ ਮਦਦ ਕਰ ਜਾਣਾ ਚਾਹੀਦਾ।
ਜੀ, ਤੇ ਜੈਂਟਸ ਵੀ ਕਰਾ ਸਕਦੇ?
ਜੈਂਟਸ ਵੀ ਕਰਾ ਸਕਦੇ ਆ।
ਚਲੋ, ਮੈਂ ਵੀ ਫਿਰ ਕਰਾਉਣਾ ਇੱਕ ਗਾਣੇ ਦੀ ਸ਼ੂਟਿੰਗ ਤੋਂ ਪਹਿਲਾਂ।
ਹਾਂਜੀ,
ਸਰ, ਜਿਹੜੇ ਪੇਸ਼ੈਂਟ ਤੁਹਾਡੇ ਤੱਕ ਪਹੁੰਚਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਕਿਸੇ ਵੀ ਪੇਸ਼ੈਂਟ ਨੂੰ ਜੇ skin ਦੀ ਕੋਈ ਵੀ ਪ੍ਰੋਬਲਮ ਹੈ, ਫੇਸ ਦੇ ਉੱਤੇ ਨੋਹਾਂ ਦੀ, ਬਾਲਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਸੀਂ ਮੇਰੇ ਕੋਲ ਆ ਕੇ ਮਿਲ ਸਕਦੇ ਹੋ।
ਜੀ,
oshodhara hospital ਦੇ ਵਿੱਚ ਖਾਲਸਾ ਸਕੂਲ ਦੇ ਆਪੋਜ਼ਿਟ ਸਾਈਡ ਤੇ ਹੈ ਸਾਡਾ ਸੈਂਟਰ, skin ਵੈਲਨੈਸ ਸੈਂਟਰ।
ਔਰ ਬਹੁਤ ਸਾਰੀ ਪਾਰਕਿੰਗ ਅਵੇਲੇਬਲ ਹੈ, ਤੁਹਾਨੂੰ ਪਾਰਕਿੰਗ ਲਈ ਕਿਸੇ ਨਾਲ ਲੜਨ ਦੀ ਲੋੜ ਨਹੀਂ ਹੈ।
ਬਿਲਕੁਲ ਜੀ।
ਟਾਈਮਿੰਗ ਸਰ ਕੀ ਰਹਿਣ ਵਾਲੀਆਂ?
ਟਾਈਮਿੰਗਸ ਮੇਰਾ ਡੇਲੀ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਤੇ ਦੁਪਹਿਰੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਅਵੇਲੇਬਲ ਹੈ ਮੈਂ।
ਜੇ ਕੋਈ ਮੰਨ ਲਓ 2:30 ਵਜੇ ਆ ਗਿਆ ਵੀ ਉਹ ਕਹਿੰਦਾ ਕਿ ਮੈਨੂੰ ਐਮਰਜੈਂਸੀ ਹੈ, ਫਿਰ ਆ ਜਾਊਂਗੇ ਥੱਲੇ?
ਨਹੀਂ, ਬਿਲਕੁਲ।
ਜੀ। ਅੱਛਾ, ਕਿਸੇ ਨੂੰ ਮੰਨ ਲਓ ਕੋਈ ਐਮਰਜੈਂਸੀ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਉਦੋਂ ਮੇਰੇ ਕੁਝ ਲੜ ਗਿਆ ਸੀਗਾ, ਜੇ ਕੋਈ ਐਮਰਜੈਂਸੀ 'ਚ ਇੱਥੇ ਆਉਣਾ ਚਾਹੁੰਦਾ ਤਾਂ ਤੁਹਾਡੀ ਸਰਵਿਸ ਮਿਲ ਸਕਦੀ ਹੈ?
ਹਾਂਜੀ, ਐਮਰਜੈਂਸੀ ਦੇ ਵਿੱਚ ਵੀ ਕਿਸੇ ਨੂੰ ਕੋਈ skin ਦੇ ਉੱਤੇ ਕੋਈ ਪ੍ਰੋਬਲਮ ਹੈ ਤਾਂ ਉਹ ਆ ਕੇ ਮੈਨੂੰ ਐਮਰਜੈਂਸੀ ਦੇ ਵਿੱਚ ਵੀ ਮਿਲ ਸਕਦੇ ਹੈ।
ਜੀ, ਤੇ ਕੋਈ ਡਰ ਕਿਸੇ ਦੇ ਮਨ 'ਚ ਹੋਵੇ ਤਾਂ ਡਰ ਆਪਾਂ ਸਾਰੇ ਕੱਢ ਦੇਣੇ ਆ।
ਬਿਲਕੁਲ।
ਤੁਸੀਂ ਹੱਸਦੇ ਤਾਂ ਬਹੁਤ ਪਿਆਰਾ ਹੋ, ਗੱਲ ਵੀ ਬਹੁਤ ਪਿਆਰੀ ਕਰਦੇ ਹੋ, ਪਰ ਸਾਡਾ ਮਾਣ ਰੱਖ ਲਿਓ, ਹਾਸਾ ਬਰਕਰਾਰ ਰਵੇ।
ਬਿਲਕੁਲ।
ਇਹ ਨਾ ਹੋਵੇ ਕਿ ਵੀ ਤੁਸੀਂ ਖਿੱਚ ਜਾਓ।
ਨਹੀਂ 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 ਜੀ।
ਕਿਉਂਕਿ ਸਾਡੇ ਵਾਲੇ ਨਾ ਪਰ ਪਿਆਰ ਬਹੁਤ ਬਰਸਾਉਂਦੇ ਆ। ਜਿਹਦੀ ਅਸੀਂ ਵੀਡੀਓ ਕਰਦੀ ਫਿਰ ਸਾਰਾ ਭਰ ਜਾਂਦਾ, ਫਿਰ ਪਿਆਰ ਬਹੁਤ ਬਰਸਾਉਂਦੇ ਆ। ਫਿਰ ਕਈ ਵੇਲੇ ਜਿਹੜੇ doctor ਹੁੰਦੇ ਖਿੱਚ ਜਾਂਦੇ ਆ, ਰਸ਼ ਪੈ ਗਿਆ।
ਨਹੀਂ ਨਹੀਂ ਜੀ, ਬਿਲਕੁਲ, ਜਿੰਨੇ ਵੀ ਪੇਸ਼ੈਂਟ ਕੋਈ ਵੀ ਆ ਕੇ ਦਿਖਾ ਦੇ।
ਚਲੋ, thank you sir, thank ਬਹੁਤ ਚੰਗਾ ਲੱਗਿਆ ਮਿਲ ਕੇ।
Thank you so much ਜੀ। Thank you ਜੀ।
ਤੇ ਸਾਥੀਓ, ਇਹ ਸਨ Dr ishaan aggarwal, MD dermatologist. ਮੈਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਤੁਸੀਂ ਪਿੱਛੇ ਦੇਖ ਸਕਦੇ ਹੋ, skin ਵੈਲਨੈਸ ਇਹ ਸੈਂਟਰ ਹੈ। ਐਡਰੈਸ ਉਹਨਾਂ ਨੇ ਕੰਫਰਮ ਕਰ ਦਿੱਤਾ ਹੈ, ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਐਡਰੈਸ ਵੀ ਸਕਰੀਨ ਤੇ ਚੱਲ ਰਿਹਾ। ਨਾਲ ਦੀ ਨਾਲ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਜਿਹੜੀ ਵੀ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਣਾ ਚਾਹੁੰਦੇ ਸੀ ਚਮੜੀ ਦੇ ਰੋਗਾਂ ਨੂੰ ਲੈ ਕੇ, ਚਮੜੀ ਦੇ ਸਮੱਸਿਆ ਨੂੰ ਲੈ ਕੇ, ਉਮੀਦ ਕਰਦੇ ਹਾਂ ਤੁਹਾਡੇ ਤੱਕ ਸਾਰੀ ਗੱਲਬਾਤ ਪਹੁੰਚੀ ਹੋਵੇਗੀ। ਅਖੀਰ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਚਮੜੀ ਇਕੱਲੀ ਖੂਬਸੂਰਤ ਨਜ਼ਰ ਆਉਣਾ ਹੀ ਜਿਹੜੀ ਚੰਗੀ ਗੱਲ ਨਹੀਂ ਹੈ, ਸਗੋਂ ਤੁਹਾਡੀ ਚਮੜੀ ਵੀ ਤੰਦਰੁਸਤ ਰਹਿਣੀ ਚਾਹੀਦੀ ਆ। ਤੁਸੀਂ ਸਿਹਤਮੰਦ ਰਹੋ, ਤੁਸੀਂ ਤੰਦਰੁਸਤ ਰਹੋ। ਚਮੜੀ ਨੂੰ ਲੈ ਕੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਨਵਾਂਸ਼ਹਿਰ ਓਸ਼ੋ ਧਾਰਾ ਵਿਖੇ ਆ ਕੇ Dr ishaan aggarwal ਜੀ ਨਾਲ ਮਿਲ ਸਕਦੇ ਆ। ਉਮੀਦ ਕਰਦੇ ਹਾਂ ਤੁਹਾਡੀ ਖੂਬਸੂਰਤੀ ਇਸੇ ਤਰੀਕੇ ਬਣੀ ਰਹੇਗੀ। ਬੜੇ ਨਾਲ ਵਿਦ ਨੋਸ਼ਨ ਛੋਟੀ ਵਿਦ ਕੈਮਰਾ ਪਰਸਨ ਕੇ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਸਕਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।